ਫੋਨ ਤੇ ਤਾਂ ਰੋਜ਼ ਗੱਲ ਹੋ ਜਾਂਦੀ ਹੈਗੀ, ਚੱਲ ਅੱਜ ਮਿਲ ਹੀ ਆਉਣੀ ਆ ਮਾਂ ਨੂੰ। ਓਹੋ, ਗਰਮੀ ਵੀ ਇੰਨੀ ਪੈਂਦੀ ਹੈਗੀ, ਤਾਈਓ ਤਾਂ ਜਵਾਕਾਂ ਨੂੰ ਨਹੀਂ ਲੈ ਕੇ ਆਈ ਹੈਗੀ ਗੀ ਗਰਮੀ। ਮਾਂ, ਸਤਿ ਸ਼੍ਰੀ ਅਕਾਲ ਮਾਂ।
ਹਾਈ, ਸਤਿ ਸ੍ਰੀ ਅਕਾਲ ਪੁੱਤ।
ਇੱਥੇ ਕਿਵੇਂ ਬੈਠੇ ਹੋ ਤੁਸੀਂ?
ਹੋਰ ਪੁੱਤ ਇੱਥੇ ਬੈਠਣਾ ਸੀ ਫਿਰ ਹੁਣ ਹੋਰ ਮੈਂ ਘਰੇ ਕੀ ਕਰਨਾਗਾ?
ਕਿਉਂ ਘਰੇ ਸਿਖਰ ਦੁਪਹਿਰੇ ਇੰਨੀ ਗਰਮੀ ਹੈਗੀ?
ਸਿਖਰ ਦੁਪਹਿਰਾ ਤਾਂ ਹੈਗਾ, ਫਿਰ ਕਹੇ ਜੀ ਬਸ ਕੋਈ ਕੰਮ ਧੰਦਾ ਹੁੰਦਾ ਉਵੇਂ ਕਰਕੇ ਤੇ ਆਪਦਾ ਇੱਥੇ ਬੈਠ ਜਾਨੀ ਆ। ਕੋਈ ਸੌ ਲੰਘਦਾ ਤਾਂ ਆਪਦਾ ਮੂੰਹ ਮੱਥੇ ਲੱਗਦਾ, ਫਿਰ ਮੇਰਾ ਜੀਜਾ ਲੱਗ ਜਾਂਦਾ ਹੈਗਾ।
ਤੇ ਮੂੰਹ ਮੱਥੇ ਧੁੱਪੇ ਬੈਠ ਕੇ ਮੂੰਹ ਮੱਥੇ ਲਾਉਣਾ ਕਿਸੇ ਨੂੰ? ਚੱਲ ਅੰਦਰ ਆ ਜਾ, ਗਰਮੀ ਵਾਲੀ ਇੱਥੇ।
ਘਰੇ ਮੈਂ ਉਹ ਗੱਲ ਹੁਣ ਤਾਂ ਚੱਲ ਤੂੰ ਮੈਨੂੰ ਲੈ ਚੱਲੇਂਗੀ, ਹੁਣ ਤਾਂ ਮੈਂ ਬਗ ਚਲੂੰ ਤੇਰਾ ਕਰਕੇ, ਫਿਰ ਹੋਰ ਮੈਂ ਕੀ ਕਰਨਾ?
ਹਾਂ।
ਕਦੋਂ ਘਰੇ ਕੋਈ ਮੇਰੀ ਦੱਸ ਨਹੀਂ ਪੁੱਛਣੀ, ਕੋਈ ਕਿਸੇ ਨੂੰ ਕੰਮ ਨਹੀਂ ਉਧਰ ਉਧਰ ਹੀ ਪੁੱਛ ਕੇ ਕਰਨਾ। ਤੈਨੂੰ ਪਤਾ ਹੀ ਆ ਆਪਣੀ ਤੇਰੀ ਭਰਜਾਈ ਦਾ, ਕੋਈ ਮੈਨੂੰ ਆਏ ਨਹੀਂ ਪੁੱਛਣਾ ਬੇਬੇ ਕੀ ਕਰੀਏ, ਕੋਈ ਕੀ ਕਰਨਾ ਕੀ ਧਰਨਾ। ਫਿਰ ਪੁੱਤ ਮੈਂ ਤਾਂ ਟਲ ਕੇ ਆਪਦਾ ਹੁਣ ਇੱਥੇ ਹੀ ਬੈਠ ਜਾਨੀ ਹੈਗੀ।
ਨਾ ਰੋਜ਼ ਮੇਰੀ ਫੋਨ ਤੇ ਗੱਲ ਹੁੰਦੀ ਆ, ਫੋਨ ਤੇ ਤਾਂ ਤੂੰ ਮੈਨੂੰ ਹਾਂ ਗੱਲ ਦੱਸੀ ਨੀਗੀ।
ਫੋਨ ਫਾਨ ਤੇ ਪੁੱਤ ਫਿਰ ਮੈਨੂੰ ਆਏ ਹੋ ਜਾਂਦਾ ਵੀ ਐ ਮੈਂ ਜਵਾਕੜੀ ਹਨਾ ਸੋਚ ਕਰੀ ਜਾਊਗੀ ਵੀ ਮੇਰੀ ਮਾਂ ਨਾਲ ਇਹੋ ਜਿਹਾ ਕੁਛ ਹੋ ਹੀ ਜਾਂਦਾ ਹੈਗਾ।
ਲੈ ਕੁੜੇ, ਮੈਂ ਤਾਂ ਆਈ ਸੀਗੀ ਵੀ ਤਾਂ ਆਈ ਸੀ, ਮੈਂ ਕਿਹਾ ਚੱਲ ਮਾਂ ਨੂੰ ਕਹਿਣੀ ਆ ਵੀ ਵੀਹ ਹਜ਼ਾਰ ਰੁਪਇਆ ਹੈਗਾ ਕੋਲੇ, ਵੀਹ ਹਜ਼ਾਰ ਰੁਪਇਆ ਤੂੰ ਦੇ, ਮੈਂ ਤਾਂ ਏਸੀ ਲਵਾਉਣਾ ਸੀਗਾ।
ਓਹੋ, ਵੀਹ ਮਾਂ ਕੋਲ ਤਾਂ ਤੇਰੀ ਕੋਲ ਡੁੱਬੜੀ ਕੋਲੇ ਵੀਹ ਰੁਪਈਆ ਨੂੰ ਤਰਸਦੀ ਆ ਦੇਖਣ ਨੂੰ, ਤੂੰ ਵੀਹ ਹਜ਼ਾਰ ਰੁਪਈਆ ਮੰਗਦੀ ਆ।
ਲੈ ਮਾਂ, ਸਾਰਾ ਜ਼ਮੀਨ ਜਾਇਦਾਦ ਤੇਰੇ ਨਾਂ ਗਾ ਤੇ ਤੂੰ ਵੀਹ ਰੁਪਏ ਨੂੰ ਕਿਉਂ ਤਰਸਦੀ ਹੈਗੀ?
ਤਰਸਦੀ ਆ ਪੁੱਤ ਕਦੋਂ ਫਿਰ ਮੇਰੇ ਕੋਲ ਸਜੇ ਹੱਥ ਪੱਲੇ ਨਹੀਂ, ਆਪੀ ਤਰਸਦੀ ਹੈਗੀ। ਉਹਨਾਂ ਦੇ ਹੱਥ ਪੱਲੇ ਆ, ਉਹ ਆਪੀ ਦੇ ਕੇ ਗੁੱਟੀਆਂ ਦੀਆਂ ਗੁੱਟੀਆਂ ਚਲਾਉਂਦੇ ਨੇ।
ਹੱਥ ਪੱਲੇ ਹੱਥ ਪੱਲੇ ਕਿਉਂ ਨਹੀਂ? ਸਾਰਾ ਕੁਝ ਤੇਰੇ ਪੱਲੇ, ਤੇਰੀ ਹਿੰਮਤ ਚਾਹੀਦੀ ਆ। ਆਹ ਤਾਂ ਗੱਲ ਤੂੰ ਮੈਨੂੰ ਨਵੀਂ ਸੁਣਾਤੀ ਅੱਜ।
ਨਾਮੀ ਦਾ ਪੁੱਤ ਕਿੱਦੇ ਨੂੰ ਸੁਣਾ ਦਿੰਦੀ, ਮੈਂ ਤਾਂ ਬਸ ਝੇਪੋ ਝੇਪ ਨੀ ਸੁਣਾਈ। ਮੈਂ ਕਿਹਾ ਐਂ ਆਖਣਗੇ ਵੀ ਕੁੜੀ ਕੋਲੇ ਦੱਸਦੀ ਆ। ਤੂੰ ਮੈਨੂੰ ਐਂ ਦੱਸ, ਹੋਰ ਗੱਲਾਂ ਤਾਂ ਛੱਡ ਪਰੇ ਕਿ ਮੈਂ ਕੁਛ ਬਣੀ ਜਾਊ ਦੇਖੀ ਜਾਊ, ਜਵਾਕਾਂ ਨੂੰ ਨੀ ਲਿਆਈ ਨਾਲ।
ਓਹੋ, ਜਵਾਕਾਂ ਨੂੰ ਤਾਂ ਮੈਂ ਆ ਗਰਮੀ ਦੀ ਮਾਰੀ ਨੀ ਲਿਆਈ, ਮੈਨੂੰ ਤਾਂ ਐ ਸੀਗਾ ਵੀ ਇਹਨੇ ਕਿਹੜਾ ਭਲੀ ਮਾਨਸ ਨੇ ਉਹਨਾਂ ਨਾਲ ਕੱਟਣਾਗਾ, ਨੱਕ ਬੁੱਲ ਕੱਢੀ ਜਾਊਗੀ। ਮੈਂ ਕਿਹਾ ਚੱਲ ਮੈਂ ਹੀ ਜਾਏ ਨਾਲੇ ਮਿਲ ਆਉਂਗੀ, ਨਾਲੇ ਮੈਨੂੰ ਤਾਂ ਐ ਸੀ ਕਿ ਵੀਹ ਹਜ਼ਾਰ ਰੁਪਇਆ ਲੈ ਕੇ ਆਉਂਗੀ, ਵੀਹ ਹਜ਼ਾਰ ਕੋਲੇ ਸੀ, ਏਸੀ ਲਵਾ ਲੂੰਗੀ, ਚੱਲ ਛੁੱਟੀਆਂ ਉੱਥੇ ਹੀ ਕੱਟ ਲਾਂਗੇ।
ਕੁੜੇ ਪੁੱਤ ਵੀਹ ਰੁਪਈਆ ਮੇਰੇ ਕੋਲ ਤਾਂ ਵੀਹ ਰੁਪਈਏ ਤੂੰ ਵੀਹ ਦੀ ਗੱਲ ਕਰਦੀ ਆਂ, ਜੇ ਤਾਂ ਮੇਰੇ ਕੋਲੇ ਹੁੰਦੇ ਫਿਰ ਤਾਂ ਮੈਂ ਤੈਨੂੰ ਚਾਲੀ ਵੀ ਦੇ ਦਿੰਦੀ, ਭਾਵੇਂ ਨਗਦਾਂ ਦਾ ਲੈ ਲੈਂਦੀ, ਕੁਛ ਆਪਦੇ ਕੋਲੋਂ ਪਾ ਲੈਂਦੀ।
ਨਾ ਫਿਰ ਮੈਨੂੰ ਐਂ ਦੱਸ ਤੇ ਕੁੜੇ, ਫਿਰ ਇਹ ਸਾਰਾ ਕੁਝ ਕੀ ਕਰਦੇ ਆ ਕਿ ਤੈਨੂੰ ਜ਼ਮੀਨ ਨੀ ਕੁਛ ਦਿੰਦੇ ਕਰਦੇ?
ਹਾਂ ਨਾ ਪੁੱਤ, ਮੈਨੂੰ ਤਾਂ ਕੁਛ ਨਹੀਂ ਦਿੰਦੇ, ਮੈਂ ਤਾਂ ਉਸ ਗੱਲ ਨੂੰ ਕੰਮ ਕਰੀ ਜਾਂਦੀ ਆ ਸਾਰਾ ਦਿਨ, ਕੋਆ ਸਟਿਆ ਲੈਂਦੀ ਆ, ਭਾਂਡੇ ਮਜਾ ਲੈਂਦੀ ਆ, ਰੋਟੀ ਟੁੱਕ ਬਣਵਾ ਲੈਂਦੀ ਆ, ਉਹੀ ਗੱਲ ਮੈਂ ਗੋਲੀ ਲਾਈ ਰੱਖਦੀ ਆ ਤੇ ਵੀਹ ਰੁਪਈਏ ਨਹੀਂ ਧਰਦੀ ਹੱਥ ਤੇ। ਮੈਂ ਤਾਂ ਉਹਨਾਂ ਨੂੰ ਵੀ ਤਰਸਦੀ ਆ, ਦਸ ਰੁਪਈਆਂ ਨੂੰ ਵੀ ਤਰਸਦੀ ਆ।
ਬਸ ਫਿਰ ਮਾਂ, ਕੋਈ ਲੋੜ ਨਹੀਂ ਤੈਨੂੰ ਕੰਮ ਕਰਨ ਦੀ, ਤੂੰ ਕਾਹਦੇ ਵਾਸਤੇ ਇਹਨਾਂ ਦਾ ਚੱਲਦੀ ਹੈਗੀ? ਹਾਂ ਗੱਲ ਤੂੰ ਮੇਰੇ ਕੋਲ ਪਹਿਲਾਂ ਕਰਨੀ ਸੀਗੀ, ਆਹ ਗੱਲਾਂ ਤਾਂ ਹੋਣੀਆਂ ਨਹੀਂ ਸੀ ਅੱਜ। ਤੂੰ ਆਹੀ ਗੱਲਾਂ ਜੇ ਤੂੰ ਪਰਦੇ ਰੱਖਦੀ ਆ ਤਾਂ ਹੀ ਤਾਂ ਇਹਨਾਂ ਦਾ ਗੋਲਾ ਧੰਦਾ ਕਰਦੀ ਹੈਗੀ।
ਪਰ ਦਾ ਪੁੱਤ ਰੱਖਣੇ ਪੈਂਦੇ, ਫਿਰ ਮੈਨੂੰ ਡਰ ਲੱਗਦਾ, ਫਿਰ ਮੈਨੂੰ ਐਂ ਲੱਗਦਾ ਵੀ ਤੇਰੇ ਨਾਲ ਲੜ ਪੈਣਗੇ, ਐਂ ਆਖਣਗੇ ਵੀ ਕਿਰਨਾਂ ਕੋਲੇ ਮਾੜੀ ਮਾੜੀ ਗੱਲ ਕਿਰਨਾਂ ਕੋਲੇ ਦੱਸਦੀ ਆ, ਕੀ ਕਰਾਂ ਫਿਰ ਮੈਂ ਕਲੇਸ਼ ਤੋਂ ਡਰ ਲੱਗਦਾ।
ਹਾਂ, ਇੰਡ ਕਲੇਸ਼ ਤੋਂ ਡਰੀ ਚੱਲੀ, ਆਹ ਨਾ ਗੱਲ ਕਰੀ ਮੇਰੇ ਕੋਲੇ।
ਕਰੀ ਚੱਲੀ ਇਹਨਾਂ ਦਾ ਗੋਲਾ ਧੰਦਾ, ਇਹਨਾਂ ਮੂਹਰੇ ਹੋਇਆ ਕੋਡੀ ਜਮਾ।
ਕੋਡੀ ਦਾ ਪੁੱਤ ਹੁਣ ਕੀ ਕਰਾਂ, ਤੇਰੇ ਸਾਰੇ ਐ, ਤੂੰ ਹੀ ਮੈਨੂੰ ਦੇਖ ਮੇਰੀ ਕਦਰ ਕਰਾ ਸਕਦੀ ਐ ਤੇ ਤੂੰ ਹੀ ਮੈਨੂੰ ਦੇਖ ਹਨਾ ਜਮਾ ਹੌਲੀ ਕਰ ਸਕਦੀ ਐ ਇਹਨਾਂ ਦੇ ਘਰੋਂ ਮੂਹਰੇ।
ਮੈਨੂੰ ਹੱਲ ਕਰਨਾ ਪਊਗਾ, ਆਏ ਤਾਂ ਗੱਲ ਹਿਸਾਬ ਚ ਆਉਂਦੀ ਨਹੀਂ ਹੈਗੀ। ਫਿਰ ਜੇ ਤੂੰ ਤੂੰ ਮੇਰੇ ਮਗਰ ਲੱਗ ਕੇ ਚੱਲੇਂਗੀ ਫੇਰ ਤਾਂ ਆਜੂਗੀ ਗੱਲ ਹਿਸਾਬ ਚ, ਜੇ ਤਾਂ ਭਈ ਤੂੰ ਇਹਨਾਂ ਦਾ ਬਣ ਕੇ ਰਹਿਣਾ, ਗੋਲਾ ਧੰਦਾ ਕਰਨਾ, ਫਿਰ ਤੂੰ ਕਰੀ ਜਾ, ਫਿਰ ਮੇਰੇ ਗੱਲ ਵੱਸੋਂ ਬਾਹਰ ਆ।
ਨਾ ਨਾ, ਜੇ ਤੇਥੋਂ ਕੋਈ ਗੱਲ ਲੋਟ ਆਉਂਦੀ ਹੈ ਤਾਂ ਮੈਂ ਤਾਂ ਕਹਿੰਦੀ ਹਾਂ, ਪੁੱਤ ਕਰ ਦੇ, ਕੋਈ ਮੇਰੀ ਕਦਰ ਹੋ ਜੇ ਮਾੜੀ ਮੋਟੀ। ਮੈਂ ਤਾਂ ਜਮਾ ਨਾ ਜਮਾ ਕੱਖਾਂ ਹੌਲੀ ਹੋਈ ਪਈ ਆਂਗੀ।
ਕੱਖੋਂ ਹੌਲੀ ਤਾਂ ਕੀ ਹੋ ਜਾਏਂਗੀ ਤੂੰ? ਨਾ ਮੈਨੂੰ ਐ ਦੱਸ, ਬਾਣ ਆ ਇੰਨੇ ਕਿੱਲੇ ਵਾਹੁੰਦੇ ਆ ਤੇ ਤੇਰਾ ਹਿੱਸਾ ਮੇਰਾ ਹਿੱਸਾ, ਇਹ ਤਾਂ ਬਹੁਤ ਆ ਵਾਹਣ, ਤੇਰੇ ਪੱਲੇ ਤਾਂ ਬਹੁਤ ਕੁਛ ਆ ਜੇ ਤੂੰ ਆਪਦੀ ਆਈ ਤੇ ਆ ਜਾਏ ਤਾਂ।
ਬਹੁਤ ਕੁਝ ਤਾਂ ਹੈਗਾ ਗਾ, ਇਹ ਤਾਂ ਹੁਣ ਆਏ ਕਹਿੰਦੇ ਨੇ ਕਿ ਤੇਰਾ ਕੀ ਹੈਗਾ, ਘਰੋਂ ਵਗ ਜਾ ਕਰ, ਨਿਕਲ ਜਾ ਘਰੋਂ, ਤੇਰਾ ਕੁਛ ਨਹੀਂ ਹੈ ਇੱਥੋਂ। ਸਿੱਧਾ ਬੋਲਦੀ ਆ ਮੈਨੂੰ ਤਾਂ ਹਰਪ੍ਰੀਤ ਤਾਂ।
ਚੱਲ ਹਰਪ੍ਰੀਤ ਨੂੰ ਤਾਂ ਫਿਰ ਸਿੱਧਾ ਮੈਂ ਕਰਦੀ ਆ, ਐ ਨੀ ਗੱਲ ਹਿਸਾਬ ਚ ਆਉਂਦੀ, ਐ ਕਰ ਫਿਰ ਚੱਲ ਲੱਗ ਫਿਰ ਮੇਰੇ ਆਖੇ, ਮੇਰੇ ਹਿੱਸੇ ਦਾ ਤੇ ਤੇਰੇ ਹਿੱਸੇ ਦਾ ਠੇਕਾ ਲਿਆ ਕਰ।
ਠੇਕਾ ਲੈ ਲਿਆ ਕਰ ਪੁੱਤ, ਤੇਰੀ ਸਾਰੇ ਆ, ਜੇ ਤੂੰ ਮੇਰੀ ਹੁਣ ਮਦਦ ਕਰਾਵੇਂਗੀ ਫਿਰ ਤਾਂ ਮੈਂ ਮੰਗ ਲੂੰਗੀ।
ਹੂੰ ਨਾ ਫਿਰ ਮੈਂ ਤਾਂ ਮੈਂ ਤਾਂ ਐ ਸੋਚਦੀ ਸੀਗੀ
ਹੁਣ ਫਿਰ ਕੱਲੀ ਮੈਂ ਆਈ ਨਹੀਂ ਬੋਲਦੀ, ਮੈਂ ਆਖਿਆ ਕਿ ਤੂੰ ਆਏ ਆਖੇਂਗੀ ਵੀ ਘਰੇ ਜਵਾਕਾਂ ਨਾਲ ਹੀ ਕਲੇਸ਼ ਪਾਈ ਰੱਖਦੀ ਹੈਗੀ।
ਤੇ ਮੈਨੂੰ ਤਾਂ ਆਹ ਗੱਲ ਦਾ ਵਿੱਚੋਂ ਪਤਾ ਹੀ ਨਹੀਂ ਸੀ, ਜੇ ਮੈਨੂੰ ਆਹ ਗੱਲ ਦਾ ਪਤਾ ਹੁੰਦਾ ਮੈਂ ਤਾਂ ਕਿੱਦਾਂ ਦਾ ਆਪਦਾ ਵੰਡਾ ਕੇ ਲੈ ਜਾਂਦੀ ਸਾਰਾ ਕੁਝ। ਚਲ ਵੰਡਾ ਕੇ ਤਾਂ ਮੈਂ ਨਾਲ ਲੈ ਕੇ ਜਾਊਂਗੀ, ਜੇ ਭਈ ਗੱਲ ਹਿਸਾਬ 'ਚ ਨਾ ਆਈ ਤੂੰ ਵੀ ਉਹਨਾਂ ਦੀ ਮੇਰ ਕਰੇਂਗੀ ਤਾਂ ਫਿਰ ਮੈਂ ਵੰਡਾ ਕੇ ਵੀ ਲੈ ਜਾਊਂਗੀ। ਜੇ ਹੁਣ ਗੱਲ ਆ ਗਈ ਮੇਰੀ ਮਾਂ ਦੀ ਤੇ ਵੀ ਇਹ ਤੈਨੂੰ ਐਂ ਕਰਦੇ ਆ, ਫਿਰ ਭਈ ਮੇਰੇ ਹਿੱਸਾ ਤੇ ਤੇਰਾ ਹਿੱਸਾ ਦਾ ਠੇਕਾ ਠੇਕਾ ਲੈ ਲਿਆ ਕਰ।
ਇਹ ਤਾਂ ਹਿੱਸੇ 'ਚ ਕੋਈ ਇਹਨਾਂ ਦੇ ਮਨ 'ਚ ਗੱਲ ਹੀ ਨਹੀਂ ਵੀ ਇਹਨਾਂ ਦਾ ਹਿੱਸਾ ਮਾਵਾਂ ਧੀਆਂ ਦਾ, ਇਹ ਤਾਂ ਸਿੱਧਾ ਬੋਲਦੇ ਨੇ।
ਹੂੰ
ਤੇ ਤੁਹਾਡਾ ਕੀ ਆ ਘਰ 'ਚ, ਤੇਰਾ ਕੀ ਆ ਘਰ 'ਚ, ਲੈ ਸਾਡਾ ਘਰ ਹੈ, ਅਸ- ਅਸੀਂ ਕੁਛ ਕਰੀਏ ਨਾ ਕਰੀਏ। ਪੁੱਤ ਹੁਣ ਤਾਂ ਮੈਨੂੰ ਕਿਸੇ ਗੱਲ 'ਚ ਮੇਰੀ ਦੱਸ ਪੁੱਛ ਨਹੀਂ ਕਰਦੇ ਇਹ।
ਪੁੱਛ ਗਿੱਛ ਤਾਂ ਫਿਰ ਇਹਨੂੰ ਮੈਂ ਕਰਨ ਲਾਉਣੀ ਆ, ਗੱਲ ਤਾਂ ਇਹਦੇ ਮਨਾਂ 'ਚ ਹੁਣ ਲਿਆ ਦੂੰਗੀ। ਇਹ ਤਾਂ ਕੀ ਬਣੇ ਫਿਰਦੇ ਹੈਗੇ, ਇਹ ਤਾਂ ਤੜਕੇ ਉੱਠ ਉੱਠ ਕੇ ਐਂ ਦੇਖਿਆ ਕਰਨਗੇ ਵੀ ਆਹ ਕੀ ਹੋ ਗਿਆ।
ਹਾਂ, ਪਤਾ ਤਾਂ ਫੇਰ ਹੀ ਲੱਗੂ ਇਹਨਾਂ ਨੂੰ ਜੇ ਐ ਕੋਈ ਮਾੜਾ ਮੋਟਾ, ਫੇਰ ਕਿਹੜਾ ਐਂ ਆਖਿਆ ਕਰਨਗੇ ਵੀ ਹਾਂ ਬੁੜੀ ਦਾ ਵੀ ਹਿੱਸਾ ਹੈਗਾ।
ਹੂੰ ਪਤਾ ਇਹਨਾਂ ਨੂੰ ਮੈਂ ਲਵਾਉਂਗੀ।
ਹੁਣ ਕਿਵੇਂ ਮੈਂ ਤਰਸਦੀ ਆਂ, ਫੇਰ ਪਤਾ ਲੱਗੂ ਇਹਨਾਂ ਨੂੰ।
ਬਹਿ ਜਾ ਚੱਲ, ਕਿੱਧਰ ਗਈ ਆਪ ਮਹਾਰਾਣੀ?
ਇੱਥੇ ਹੋਊਗੀ, ਕਰਦੀ ਹੋਊਗੀ ਕੋਈ ਕੰਮ, ਮੈਨੂੰ ਕਿਹੜਾ ਕੋਈ ਉਹਨੇ ਦੱਸ ਕੇ ਕਰਨਾ ਜਾਂ ਮੈਨੂੰ ਕਿਹੜਾ ਕੋਈ ਪਤਾ ਲੱਗਦਾ ਵੀ ਕੀ ਕਰਦੀ ਹੈ ਤੇ ਕੀ ਧਰਦੀ ਹੈ, ਕਿਹੜਾ ਕੋਈ ਮੇਰੀ ਰਾਏ ਨਾਲ ਚੱਲਦੀ ਹੈ ਪੁੱਤ ਉਹ।
ਰਾਇਤ ਤੈਨੂੰ ਮੈਂ ਇਹਨਾਂ ਨੂੰ ਕਰਨ ਲਾ ਦੂੰਗੀ, ਇਹ ਤਾਂ ਤੈਨੂੰ ਪੁੱਛ ਗੱਲ ਕਰਿਆ ਕਰਨਗੇ। ਚੱਲ ਪਹਿਲਾਂ ਤੂੰ ਪਾਣੀ ਦੀ ਘੁੱਟ ਲੈ ਕੇ ਆ ਜਾ।
ਫਿਰ ਹੁਣ ਆਪਾਂ ਠੇਕਾ ਮੰਗੀਏ, ਪਾਣੀ ਮੈਂ ਲਿਆਉਣੀ ਆ, ਫਿਰ ਆਪਾਂ ਠੇਕਾ ਮੰਗੀਏ, ਫਿਰ ਤਾਂ ਉਹ ਆ ਜੂਗੀ। ਮੈਨੂੰ ਐਂ ਦੱਸ ਹੁਣ ਤੂੰ।
ਬਸ ਫਿਰ ਹਾਂ ਹੀ ਕੁਛ ਕਰਨਾ ਪਊਗਾ। ਪਹਿਲਾਂ ਤਾਂ ਇਹਨਾਂ ਨਾਲ ਮੈਂ ਗੱਲ ਕਰਦੀ ਆ ਭੋਲੇ ਪੈਰੀ, ਜੇ ਤਾਂ ਗੱਲ ਹਿਸਾਬ ਚ ਆਉਂਦੀ ਹੋਈ ਦਿਖੀ ਤਾਂ ਠੀਕ ਆ, ਤੇ ਨਹੀਂ ਭਈ ਫਿਰ ਜਿਵੇਂ ਬਸ ਮੈਥੋਂ ਨਿਬੜੀ ਮੈਂ ਤਾਂ ਉਵੇਂ ਨਿਬੇੜੂ।
ਹਾਂ ਹਾਂ, ਨਾ ਤੂੰ ਪੈਸੇ ਮੰਗ ਲਈ, ਆਖ ਮੈਨੂੰ ਵੀਹ ਹਜ਼ਾਰ ਰੁਪਈਆ ਦਿਓ।
ਨਾ ਵੀਹ ਦਾ ਵੀ ਮੈਂ ਤਾਂ ਪੰਜਾਹ ਹਜ਼ਾਰ ਮੰਗੂੰਗੀ, ਨਹੀਂ ਕਹੂ ਭਈ ਮੇਰਾ ਵਾਹਨ ਦੇ ਦਿਓ ਜਿਹੜਾ ਮੇਰੇ ਹਿੱਸੇ ਚ ਆਉਂਦਾ। ਜੇ ਉਹ ਵੀ ਨਾ ਕਰੇ ਭਈ ਫਿਰ ਮੈਂ ਤਾਂ ਚੱਲ ਜਿਹੜਾ ਮੈਥੋਂ ਹੋਇਆ ਮੈਂ ਉਹੀ ਕਰੂੰਗੀ।
ਚੱਲ ਚੰਗਾ, ਮੈਂ ਪਾਣੀ ਲਿਆਉਣੀ, ਪਾਣੀ ਲਿਆਉਣੀ ਆ ਮੈਂ ਤੈਨੂੰ।
ਚੱਲ ਲਿਆ ਪਾਣੀ ਦੀ ਘੁੱਟ।
ਬੇਬੇ ਦਾ ਵੀ ਸਰੇ ਪਿਆ ਲੈ, ਕੁਰਸੀ ਇੱਥੇ ਨਾ ਬਾਹਰ ਗਈ ਧਰ ਗਈ, ਕੋਈ ਚੱਕ ਕੇ ਲੈ ਜੂ। ਪਹਿਲਾਂ ਕਈ ਕੁਰਸੀਆਂ ਚਕਾਤੀਆਂ। ਉਹ ਕੀ ਕਰੀਏ ਨਾ ਬੇਬੇ ਨੂੰ ਕੁਛ ਕਹਿਣ ਜੋਗੇ ਆ। ਲੈ ਭੈਣ ਆਈ ਬੈਠੀ ਐ, ਕਮਾਲ ਦੀ ਗੱਲ ਐ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਤੇ ਨਾ ਕੋਈ ਫੋਨ ਫਾਨ ਕਰਿਆ ਭੈਣ ਨੇ। ਹੈ ਤਕੜੀਆਂ ਬਣੇ?
ਤਾਕੜੀਆਂ ਭਰਾਵਾ, ਤੁਹਾਡੇ ਵਰਗੀ ਤਾਂ ਹੈ ਨਹੀਂਗੀ।
ਕੀ ਗੱਲ ਬਣੇ?
ਬਹਿ ਜਾ, ਦੱਸਦੀ ਆ।
ਮੈਨੂੰ ਆਉਂਦੇ ਨੂੰ ਤੂੰ ਮਿਹਣੇ ਦੇਣ ਲੱਗ ਗਈ, ਇਹੀ ਜਿਹੀ ਕੀ ਗੱਲ ਹੋ ਗਈ ਤੀ?
ਮੈਂ ਦੇਣੇ ਆ, ਹੋਰ ਕੀ ਕਰਾਂ?
ਨਾ ਭੈਣੇ, ਮੇਰੀ ਗੱਲ ਸੁਣ।
ਹੂੰ।
ਮਿਹਣੇ ਤਾਂ ਫੇਰ ਦੇ ਲਈ, ਤੂੰ ਕੱਲੀ ਆ ਕਿ ਜਵਾਕਾਂ ਨੂੰ ਲੈ ਕੇ ਆਈ?
ਜਵਾਕਾਂ ਨੂੰ ਇੱਥੇ ਲਿਆ ਕੇ ਕਰੂੰਗੀ ਕੀ? ਨੱਕ ਬੁੱਲ ਥੋੜੀ ਕਢਾਉਣੇ ਜਵਾਕਾਂ ਨੂੰ।
ਤੇਰਾ ਭਲਾ ਹੋ ਜੇ, ਉਹ ਮਸਾਂ ਤਾਂ ਅੱਜ ਕੱਲ ਛੁੱਟੀਆਂ ਹੁੰਦੀਆਂ ਨੇ ਜਵਾਕਾਂ ਨੂੰ, ਤੂੰ ਨਾ ਉਹ ਲੈ ਕੇ ਆਉਣਾ ਦੀ ਵਿਚਾਰਿਆਂ ਨੂੰ।
ਤਾਈਓ ਨਹੀਂ ਲੈ ਕੇ ਆਈ ਵੀ ਜਵਾਕ ਤਾਂ ਭਈ ਖੇਡਿਆ ਵੀ ਕਰਨਗੇ, ਤੋੜ ਭੰਨ ਵੀ ਕਰਨਗੇ, ਸਾਰਾ ਕੁਝ ਹੀ ਕਰਦੇ ਜਵਾਕ ਤਾਂ। ਤੇ ਤੇਰੇ ਵਾਲੀ ਉਹ ਤਾਂ ਭਰਾਵਾ ਜਮਾ ਨਹੀਂ ਜਰਦੀ ਹੈਗੀ ਗੀ। ਆ ਭਰਜਾਈ ਮੇਰੀ ਤਾਂ ਬੁਰਾ ਹਾਲ ਆ ਜਮਾ। ਨਾ ਮੇਰੀ ਮਾਂ ਨਾਲ ਮਾਂ ਨਾਲ ਕੀ ਤੁਸੀਂ ਕਰਦੇ ਹੋਗੇ?
ਅਸੀਂ ਕੀ ਕਰਨਾ ਤੀਗਾ?
ਦੱਸਿਆ ਉਹਨੇ ਮੈਨੂੰ ਸਾਰੀ ਤੁਹਾਡੀ ਕਰਤੂਤ।
ਭੈਣੇ, ਕੀ ਗੱਲਾਂ ਕਰੀ ਜਾਨੀ ਐ ਤੂੰ? ਬੁਝਾਰਤਾਂ ਹੀ ਕੀ ਪਈ ਨੇ, ਮੈਨੂੰ ਤਾਂ ਤੇਰੀਆਂ ਗੱਲਾਂ ਦੀ ਸਮਝ ਨਹੀਂ ਆਉਂਦੀ ਹੈਗੀ।
ਨਾ ਸਮਝਦਾ, ਮੈਂ ਸਮਝਾਉਣੀ ਆ, ਚੰਗੀ ਤਰ੍ਹਾਂ ਸਮਝਾਉਂਗੀ।
ਉਹ ਜਵਾਕ ਆ ਜਾਂਦੇ ਉਰੇ, ਏਸੀ ਚ ਰਹਿੰਦੇ ਚਾਰ ਦਿਨ ਠੰਡ 'ਚ, ਵਧੀਆ ਮੌਸਮ ਤੇ ਉਰੇ।
ਆਈ ਤਾਂ ਮੈਂ ਇਸੇ ਗੱਲ ਦੀ ਮਾਰੀ ਸੀਗੀ, ਮੈਂ ਤਾਂ ਸੋਚਦੀ ਚੱਲ ਮੈਂ ਚਾਲੀ ਪੰਜਾਹ ਹਜ਼ਾਰ ਰੁਪਇਆ ਲੈ ਕੇ ਜਾਊਂਗੀ ਮਾਂ ਤੋਂ, ਵੀ ਏਸੀ ਲਿਆਉਂਗੀ ਭਈ ਗਰਮੀਆਂ ਗੀਆਂ, ਤੇ ਮੈਨੂੰ ਤਾਂ ਮਾਂ ਨੇ ਹੋਰ ਹੀ ਗੱਲ ਦੱਸਤੀ।
ਕੀ ਗੱਲਾਂ ਕਰੀ ਜਾਨੀ ਐ ਭੈਣੇ ਤੂੰ? ਕੀ ਗੱਲ ਦੱਸਦੀ ਤੈਨੂੰ?
ਨਾ ਮਾਂ ਨੂੰ ਸਾਰਾ ਤੁਸੀਂ ਗੋਹਾ ਕੂੜਾ ਤਾਂ ਕਰਵਾਉਣੇ ਹੋ ਤੇ ਪੰਜ ਰੁਪਏ ਵੀ ਨੀ ਮਾਤਾ ਕਹਿੰਦੀ ਮੈਨੂੰ ਉਹ ਕਰਦੇ ਹੈਗੇ ਗੇ, ਤਲੀ ਤੇ ਧਰ ਦੇਗੇ।
ਭੈਣੇ, ਮੇਰੀ ਗੱਲ ਸੁਣ ਲੈ।
ਹੋ ਉੱਥੇ ਬੈਠੀ ਸੀ ਧੁੱਪੇ, ਮੈਂ ਠਾਈ ਹੈਗੀ ਆ ਕੇ।
ਉਹ ਧੁੱਪੇ ਤਾਂ ਆਪਦੀ ਮਰਜ਼ੀ ਨਾਲ ਜਾ ਕੇ ਬਹਿੰਦੀ ਆ, ਪਹਿਲਾਂ ਏਸੀ ਵਾਲੇ ਕਮਰੇ 'ਚ ਬੈਠੇ ਨੇ, ਜਦੋਂ ਠਰ ਜਾਂਦੇ ਨੇ ਜਾ ਕੇ, ਉਹ ਤਾਂ ਉੱਥੇ ਫਿਰ ਸੇਕ ਲੈਣ ਜਾਂਦੀ ਐ।
ਹੋਰ ਉਹਦੇ ਦਿਮਾਗ 'ਚ ਫਰਕ ਹੈਗਾ, ਸੇਕ ਲੈਣ ਜਾਂਦੀ ਆ, ਦੇਖ ਗੱਲਾਂ ਕੀ ਕਰਦੇ ਹੈਗੇ।
ਭੈਣੇ, ਮੇਰੀ ਗੱਲ ਸੁਣ, ਉਹ ਸਾਰੀਆਂ ਬੁੜੀਆਂ ਗੋਹੇ ਸਿੱਟਦੀਆਂ ਨੇ, ਹੋਰ ਕਿਹੜਾ ਕਾਗਜ਼ ਕਤਰਦੀਆਂ ਨੇ ਗਵੰਡੀਆਂ?
ਹੂੰ।
ਉਹ ਆਪਣੀ ਤਾਈ ਦੇਖ ਲੈ ਕਿੰਨਾ ਕੰਮ ਕਰਦੀ ਐ, ਓਨਾ ਕੰਮ ਤਾਂ ਬੇਬੇ ਆਪਣੀ ਕਰਦੀ ਵੀ ਨਹੀਂ।
ਕੰਮ ਕਰਦੀ ਆ, ਰਾਣੀ ਬਣ ਕੇ ਰਹਿੰਦੀ ਆ ਘਰ ਦੀ ਉਹ।
ਉਹ ਆਪਣੀ ਮਾਂ ਵੀ ਤਾਂ ਰਾਣੀ ਐ। ਲੈ ਕੁਰਸੀ ਉੱਥੇ ਹੁਣ ਚੱਕ ਕੇ ਲੈ, ਉੱਥੇ ਕੁਰਸੀ ਡਾ ਕੇ ਬਹਿ ਜਾਂਦੀ ਆਰਾਮ ਨਾਲ।
ਫਿਰ ਉਹੀ ਗੱਲ ਐ, ਏਸੀ 'ਚ ਤੁਸੀਂ ਬੈਠਣ ਨਹੀਂ ਦਿੰਦੇ ਭਾਈ, ਉਹਨੇ ਫਿਰ ਬਾਹਰ 'ਚ ਹੀ ਬੈਠਣਾ, ਧੁੱਪੇ ਬੈਠੀ ਸੀਗੀ ਹੁਣ।
ਉਹ ਭੈਣੇ, ਉਹ ਪੁਰਾਣੇ ਬੰਦੇ ਤਾਂ ਨਾ ਦਰਖਤਾਂ ਥੱਲੇ ਬਹਿੰਦੇ ਆ, ਕਹਿੰਦੇ ਆਕਸੀਜਨ ਘਟ ਜਾਂਦੀ ਐ, ਅੰਦਰ ਬਹਿੰਦੇ ਨਹੀਂ ਹੈਗੇ ਉਹ।
ਹੋਰ ਹੁਣ ਆਕਸੀਜਨ ਦੀਆਂ ਬੁਝਾਰਤਾਂ ਪਾ ਦੋ।
ਭੈਣੇ, ਹੁਣ ਤੂੰ
ਨਾ ਮੇਰੀ ਗੱਲ ਸੁਣ ਬਾਈ, ਕਿੰਨਾ ਟਾਈਮ ਹੋ ਗਿਆ ਮੈਨੂੰ ਆਈ ਨੂੰ, ਨਾ ਭਾਬੀ ਨੂੰ ਪਤਾ ਨਹੀਂ ਲੱਗਦਾ ਕਿ ਵੀ ਆਈ ਬੈਠੀ ਹੈਗੀ। ਇੰਨੀ ਐਡੀ ਛੋਟੀ ਤਾਂ ਮੇਰੀ ਬਾਜ ਵੀ ਨਹੀਂ ਹੈਗੀ ਗੀ, ਇਹ ਪਾਣੀ ਦੀ ਘੁੱਟ ਨਹੀਂ ਫੜਾਉਣਾ ਹੀ ਮੈਨੂੰ ਉਹ।
ਭੈਣੇ, ਤੈਨੂੰ ਹੁਣ ਬੇਬੇ ਮਿਲੀ ਤੇ ਕਿ ਹਰਪ੍ਰੀਤ ਮਿਲੀ ਤੇ ਮੈਨੂੰ ਤਾਂ ਹੁਣ ਆਈ ਨਹੀਂ ਪਤਾ, ਮੈਂ ਤਾਂ ਬਾਹਰੋਂ ਆਇਆ ਸੀ।
ਮੈਨੂੰ ਤਾਂ ਬੇਬੇ ਮਿਲੀ ਸੀਗੀ, ਮਾਂ ਮਿਲੀ ਸੀ ਮੈਨੂੰ ਤਾਂ।
ਬੇ ਬੇਬੇ ਹੁਣ ਕਿੱਧਰ ਆ ਗਈ?
ਉਹ ਤਾਂ ਪਾਣੀ ਲੈਣ ਗਈ ਸੀਗੀ।
ਅਰੇ ਆਓ ਲਈ ਪਾਣੀ ਤਾਂ ਲੈ ਹੀ ਆਉਂਦੀ ਹੈ ਵਿਚਾਰੀ ਲੈ।
ਉਹ ਤਾਂ ਲਿਆਈ, ਪਰ ਭਾਬੀ ਨੇ ਤਾਂ ਨਹੀਂ ਸੁਣਿਆ ਵੀ ਕਦੋਂ ਦੀ ਆਈ ਹੈਗੀ ਕੁੜੀ।
ਲੈ ਪੁੱਤ, ਪਾਣੀ ਪੀ ਲੈ ਪਾਣੀ, ਤੇਰਾ ਬੋਲਦੀ ਦਾ ਮੂੰਹ ਸੁੱਕ ਜੂਗਾ।
ਬੇਬੇ
ਇੱਥੇ ਕਿ ਤੈਨੂੰ ਉਹ ਠੰਡੇ ਲਿਆ ਕੇ ਧਰੇ ਪਏ ਨੇ ਇਹਨਾਂ ਨੇ, ਆਹੀ ਪੀ ਲੈ ਘੁੱਟ।
ਪਾਣੀ ਤਾਂ ਸਰਦਾ ਨਹੀਂ ਹੈਗਾ, ਠੰਡੇ ਤਾਂ ਲਿਆਈ ਖੜੇ ਆ।
ਬੇਬੇ ਤੂੰ ਵੀ ਭੈਣ ਵਾਲੀਆਂ ਗੱਲਾਂ ਬੋਲਣ ਲੱਗ ਗਈ ਲੈ, ਪੈੜ 'ਚ ਪੈੜ ਧਰਦੀ ਆਂ ਤੂੰ ਵੀ।
ਬੋਲਣੀ ਨਾ ਭਾਈ, ਕਦੋਂ ਤੁਸੀਂ ਬੋਲਣ ਲਾ ਲਈ, ਤੁਸੀਂ ਬੁਲਾਉਣੇ ਹੋ, ਮੈਂ ਬੋਲਦੀ ਆ।
ਭੈਣੇ, ਕੀ ਕੰਨ ਭਰਤੇ ਆਪਣੀ ਮਾਂ ਦੇ ਆ ਕੇ ਤੂੰ?
ਹੋਰ ਮੈਂ ਕੰਨ ਭਰਤੇ, ਸ਼ਰਮ ਨਹੀਂ ਮੰਨਦੇ, ਦੇਖ ਲਾ ਲੈ ਭਰਤੇ ਕੰਨ, ਹਜੇ ਮੈਨੂੰ ਕਹਿੰਦੇ ਆ ਉਲਟਾ।
ਭੈਣੇ, ਆਪਣੀ ਮਾਤਾ ਕਦੇ ਮੂਹਰੇ ਨਹੀਂ ਬੋਲੀ ਤੀ, ਆਹ ਦੇਖ ਲੈ ਹੁਣ ਮੈਨੂੰ ਤਾਂ ਲੱਗਦਾ ਤੂੰ ਜਿਆਦੀ ਕੰਨ ਭਰਤੇ ਕੁਛ ਆ ਕੇ।
ਹੋਰ ਕੰਨ ਭਰਤੇ।
ਭੈਣੇ
ਜੇ ਬੋਲਦੀ ਨਹੀਂ ਤਾਂ ਮੇਰੀ ਗੱਲ ਸੁਣ ਕੇ ਨਾ, ਜੇ ਮੈਂ ਬੋਲਦੀ ਨਹੀਂ ਰਹੀ ਤਾਂ ਫਿਰ ਜਾਂ ਮੈਂ ਚਿੱਤਰ ਲੈ ਕੇ ਮੇਰੇ ਸਿਰ ਤੇ ਚੜ ਗਏ, ਤਾਂ ਇਹਨਾਂ ਨੇ ਭੇਤ ਪਾ ਲਿਆ ਦੋਨਾਂ ਜਣੀਆਂ ਨੇ।
ਮੇਰੀ ਗੱਲ ਸੁਣ ਲਾ, ਉਹੀ ਤਾਂ ਗੱਲ ਆ ਗਈ। ਮੈਨੂੰ ਤਾਂ ਇਹਨਾਂ ਨੇ ਦੱਸਿਆ ਨਹੀਂ ਸੀ, ਜੇ ਕਿਤੇ ਮੈਨੂੰ ਪਹਿਲਾਂ ਦੱਸਿਆ ਹੁੰਦਾ ਨਾ ਵੀ ਆਹ ਗੱਲਬਾਤ ਤੁਸੀਂ ਐਂ ਕਰਦੇ ਇਹਦੇ ਨਾਲ, ਮੂਹਰੇ ਤਾਂ ਤੁਹਾਡੇ ਪਾਲੇ ਟਾਈਮ ਦੀ ਬੋਲਣ ਲੱਗ ਜਾਂਦੀ।
ਭੈਣੇ ਤੂੰ ਕੋਈ ਕੰਮ ਦੀ ਗੱਲ ਦੱਸ, ਕਿਵੇਂ ਕੰਮ ਆਈ ਤੀ, ਕਿਵੇਂ ਆਈ ਤੀ, ਕੋਈ ਗੱਲ ਤਾਂ ਦੱਸ ਦੇ।
ਕੰਮ ਤਾਂ ਤੈਨੂੰ ਦੱਸਦੀ ਆ, ਮੈਨੂੰ ਤਾਂ ਪੰਜਾਹ ਹਜ਼ਾਰ ਰੁਪਏ ਚਾਹੀਦਾ, ਕਿਤੋਂ ਮਰਜ਼ੀ ਕਰ, ਮੈਨੂੰ ਤਾਂ ਹੁਣੇ ਹੁਣ ਤਲੀ ਤੇ ਪੰਜਾਹ ਹਜ਼ਾਰ ਰੁਪਏ ਲਿਆ ਕੇ ਧਰ ਦੇ।
ਪੰਜਾਹ ਹਜ਼ਾਰ ਰੁਪਈਆ?
ਹਾਂ,
ਭੈਣੇ ਐਂ ਗੱਲ ਕਰਦੀ ਐ ਜਿਵੇਂ ਪੰਜ ਚਾਰ ਸੌ ਹੁੰਦਾ ਪੰਜਾਹ ਹਜ਼ਾਰ ਰੁਪਈਆ, ਐਂ ਪੰਜਾਹ ਹਜ਼ਾਰ ਰੁਪਈਆ ਕਿਤੇ ਹੁਣ ਹੱਥਾਂ 'ਤੇ ਸਰੋਂ ਜੰਮਦੀ ਐ।
ਹੱਥਾਂ ਸਰੋਂ ਜੇ ਬਥੇਰੀ ਜ਼ਮੀਨ ਆ ਗਈ,
ਬੇਬੇ ਤੇਰੇ ਕੋਲ ਹੈਗਾ ਪੰਜਾਹ ਹਜ਼ਾਰ ਰੁਪਈਆ?
ਬਥੇਰੇ ਕਿੱਲੇ ਵਾਹੁੰਦੇ ਆਉਂਦੇ ਆਗੇ।
ਲੈ, ਮੇਰੇ ਕੋਲ ਤਾਂ ਪੰਜਾਹ ਰੁਪਈਆ ਨੂੰ ਤਰਸਦੀਆਂ ਮੈਂ ਤਾਂ, ਤੂੰ ਕਹਿੰਦਾ ਕਿ ਭਾਈ ਕਿ ਪੰਜਾਹ ਹਜ਼ਾਰ ਰੁਪਈਆ ਬੇਬੇ ਕੋਲੇ, ਬੇਬੇ ਕੋਲੇ ਕੀ ਕਬੀਲਦਾਰੀ ਹੈ ਪੰਜਾਹ ਹਜ਼ਾਰ ਰੁਪਈਏ ਨੂੰ?
ਭੈਣੇ ਹੁਣ ਮੇਰੀ ਗੱਲ ਸੁਣ ਲੈ, ਹੁਣ ਪੰਜਾਹ ਹਜ਼ਾਰ ਰੁਪਈਆ ਕਿੱਥੇ ਪਿਆ? ਨਾਲੇ ਮੇਰੀ ਗੱਲ ਸੁਣੋ, ਏਸੀ ਉਹ ਏਸੀ ਤਾਂ ਅੱਜ ਕੱਲ੍ਹ ਕਿਸ਼ਤਾਂ ਤੇ ਹੀ ਮਿਲ ਜਾਂਦੇ ਆ ਭਾਈ, ਤੁਸੀਂ ਕਿਸ਼ਤਾਂ ਤੇ ਏਸੀ ਲਵਾ ਲਓ।
ਅਸੀਂ ਤਾਂ ਕੋਈ ਕਿਸ਼ਤਾਂ ਤੇ ਨੀ ਲਵਾਉਂਦੇ ਹੈਗੇ ਕਿ ਮੈਂ ਤਾਂ ਨਗਦ ਏਸੀ ਲੈਣਾ, ਮੈਨੂੰ ਤਾਂ ਹਰੂ ਮਰੂ ਪੰਜਾਹ ਹਜ਼ਾਰ ਰੁਪਇਆ ਕਰਕੇ ਦੇ, ਨਹੀਂ ਭਾਈ ਮੈਨੂੰ ਤਾਂ ਜ਼ਮੀਨ ਚਾਹੀਦੀ ਆ, ਦੇ ਹਿੱਸਾ ਚਾਹੀਦਾਗਾ।
ਬੇਬੇ ਆਹ ਭੈਣ ਕੀ ਗੱਲਾਂ ਕਰੀ ਜਾਂਦੀ ਆ ਹਿੱਸੇ ਵਾਲੀਆਂ।
ਗੱਲਾਂ ਤਾਂ ਭਾਈ ਹੁਣ ਕਰਨੀਆਂ ਹੀ ਨੇ, ਕਿਵੇਂ ਤੁਸੀਂ ਕਿਵੇਂ ਤੁਸੀਂ ਚੱਲਦੇ ਹੋ ਉਵੇਂ ਹੁਣ ਭੈਣ ਚੱਲ ਪਈ ਤੁਹਾਡੇ ਨਾਲ।
ਨਾ ਤੁਸੀਂ ਕਦੇ ਦੇ- ਗਏ ਹੋ ਮੇਰੇ ਕੋਲੇ? ਨਾ ਕੋਈ ਲੋਹੜੀ, ਨਾ ਕੋਈ ਦੀਵਾਲੀ, ਨਾ ਕੋਈ ਦੁੱਖ ਦੇ, ਨਾ ਕੋਈ ਸੁੱਖ ਦੇ, ਕਦੇ ਨਹੀਂ ਵਿਆਹ ਕੇ ਪੈਰ ਪਾਇਆ।
ਬਥੇਰਾ ਕਹਿੰਦੀ ਆ ਇਹਨਾਂ ਨੂੰ, ਜਮਾਂ ਨਹੀਂ ਜਾਂਦੇ, ਆਖੇ ਕੰਮ ਨਹੀਂ ਕਿ ਲੋਟ ਆਉਂਦਾ। ਕੰਮ ਦਾ ਤਾਂ ਇਹਨਾਂ ਨੂੰ ਹੁਣ ਪਤਾ ਲੱਗੂ ਕਦੋਂ ਗੁੱਟੀਆਂ ਦੇਣੀਆਂ ਪੈ ਗਈਆਂ।
ਬੇਬੇ ਤੈਨੂੰ ਮੈਂ ਆਖਿਆ ਸੀਗਾ ਵੀ ਤੂੰ ਵਗ ਜਾ ਕਰ, ਸਾਡੇ ਕੋਲ ਤਾਂ ਹੈ ਨਹੀਂ ਕੋਈ ਟਾਈਮ ਆ, ਕੀ ਕਰੀਏ ਹੁਣ ਕੰਮ ਹੀ ਇੰਨੇ ਨੇ।
ਹਾਂ, ਆਪ ਹੀ ਨਹੀਂ ਟਾਈਮ ਹੁਣ ਬੇਬੇ ਕੋਲੇ ਕੀ ਕਿਰਾਇਆ ਹੈਗਾ? ਬੇਬੇ ਨੂੰ ਠੇਕਾ ਦਿਆ ਕਰੋ, ਬੇਬੇ ਵਗ ਜਾ ਕਰੂਗੀ ਆਪੇ, ਮੈਂ ਤੇ ਆਇਆ ਕਰੂੰ।
ਲੈ ਨਾਲੇ ਭੈਣ ਠੇਕੇ ਦੀਆਂ ਗੱਲਾਂ ਕਰਦੀ, ਨਾਲੇ ਮਾਂ ਠੇਕੇ ਦੀਆਂ ਗੱਲਾਂ ਕਰਦੀ ਐ। ਉਹ ਮੈਂ ਦੱਸ ਕਿਹਨੂੰ ਕਿਹਨੂੰ ਠੇਕੇ ਦੇਊਂਗਾ? ਮੇਰੀ ਗੱਲ
ਠੇਕਾ
ਸਾਡੀ ਮਾਮਾ ਧੀਆਂ ਦਾ ਹਿੱਸਾ ਗਾ, ਭਾਵੇਂ ਮਾਂ ਰੱਖੇ ਭਾਵੇਂ ਮੈਂ ਰੱਖ, ਸਾਡੀ ਤਾਂ ਇੱਕੋ ਗੱਲ ਆ ਮਾਮਾ ਧੀਆਂ ਦੀ।
ਸੁਣੋ, ਪਹਿਲਾਂ
ਸਾਨੂੰ ਤਾਂ ਭਾਈ ਜਾਂ ਤਾਂ ਮੈਨੂੰ ਹੁਣ ਪੰਜਾਹ ਹਜ਼ਾਰ ਦੇ ਕੇ ਤੋਰ ਨਾਲ ਤਾਂ, ਤੇ ਨਹੀਂ ਭਾਈ ਮੈਂ ਤਾਂ ਹਿੱਸਾ ਲਊਂਗੀ, ਨਹੀਂ ਭਾਈ ਮੇਰੀ ਮਾਂ ਦਾ ਇਹ ਠੇਕਾ ਦੇ ਉਹ ਕਰ ਦੇ।
ਪਹਿਲਾਂ ਮੈਂ ਲੋਕਾਂ ਦੀ ਜ਼ਮੀਨਾਂ ਲੈਣਾ ਠੇਕੇ ਹਿੱਸੇ ਤੇ, ਹੁਣ ਮੈਂ ਸੋਨੂੰ ਵੀ ਠੇਕੇ ਹਿੱਸੇ ਦੇਣ ਲੱਗ ਜਾ ਹੈ।
ਵਧੀਆ ਫਿਰ ਆਪੀ ਲਵਾਂਗੇ। ਦੇਖ ਹਾਂ, ਦਿਮਾਗ ਦਿਮਾਗ ਦਾ ਟਿਕਾਣੇ ਹੁਣ ਹੋਊ ਇਹਨਾਂ ਦਾ।
ਹੁਣ ਆਊਗੀ ਸੁਰਤ ਟਿਕਾਣੇ ਇਹਨਾਂ ਦੀ, ਹੁਣ ਆਊਗੀ। ਹਜੇ ਮੈਨੂੰ ਕਹਿੰਦਾ ਕਿ ਤੂੰ ਮਾਂ ਦੀਆਂ ਗੱਲ ਚ ਆ ਕੇ ਕੰਨ ਭਰਤੇ ਆ ਕੇ, ਆ ਕੇ ਮਾਂ ਉੱਚੀ ਬੋਲਣ ਲੱਗੀ, ਮੂਹਰੇ ਬੋਲਣ ਲੱਗੀ, ਮੈਨੂੰ ਕਹਿੰਦਾ ਬਣਾਸ ਮਾਰ ਕੇ।
ਦੇਖ ਲੈ, ਆਹ ਫਿਰ ਤੈਨੂੰ ਐ- ਤੇਰੇ ਸ਼ੱਕ ਕਰਦਾ ਹੈ ਵੀ ਕਿਤੇ ਕਿਰਨਾਂ ਨੇ ਸਿੱਖਿਆ ਸੀ। ਮਾਂ ਤਾਂ ਪਤਾ ਨਹੀਂ ਕਿਹੜੀ ਗੱਲ ਦੀ ਮਾਰੀ ਨਹੀਂ ਬੋਲਦੀ ਕੋਈ ਨਾ, ਪਤਾ ਤਾਂ ਇਹਨਾਂ ਨੂੰ ਹੁਣ ਹੀ ਲੱਗੂਗਾ।
ਹੂੰ
ਸਾਰੀ ਇਹਨਾਂ ਨਾਲ ਗੱਲ ਕਰਕੇ ਜਾਈ, ਜਮਾਂ ਧੰਨ ਟਿਕਾਣੇ ਕਰਦੇ ਇਹਨਾਂ ਦੇ।
ਜਮਾ ਕਰਕੇ ਜਾਊਂਗੀ, ਐ ਕਿੱਥੇ ਗੱਲ ਲੋਟ ਆਉਂਦੀ ਆ।
ਹਾਂ।
ਉਹ ਦੇਖ ਲੈ ਬਹੂ ਜੀ ਡੋਲਾ ਲਿਆਂਦਾ ਕਿੱਥੋਂ, ਅੰਦਰੋਂ ਬਾਹਰ ਹੀ ਨਿਕਲਦਾ, ਘੰਟਾ ਹੋ ਗਿਆ ਮੈਨੂੰ ਆਈ ਨੂੰ।
ਕਿਹੜੇ ਵੇਲੇ ਹੋ ਗਏ ਦੇਖ ਲੈ ਕੁੜੀ ਨੂੰ ਆਈ ਨੂੰ ਕੰਜਰਖਾਨਾ ਪੱਟ ਰੱਖਿਆ। ਆਪਾਂ ਤਾਂ ਉਹਦੇ ਕਮਰੇ ਚੋਂ ਬਾਹਰ ਨਹੀਂ ਜਾਂਦੇ, ਆਪੇ ਬੋਲ ਬੋਲ ਕੇ ਹਟ ਜਾਣਗੀਆਂ, ਦੋਨਾਂ ਨੂੰ ਬੋਲੀ ਜਾਣਗੇ ਮਾਵਾਂ ਧੀਆਂ ਨੂੰ।
ਹਰਪ੍ਰੀਤ ਉਹ ਠੀਕ ਹੈ ਹੁਣ ਤੂੰ?
ਹਾਂ ਬਾਬਾ ਜੀ ਹਾਂ ਠੀਕ ਕਿੱਥੇ ਆ, ਠੀਕ ਕਿੱਥੇ ਰਹਿਣ ਦਿੰਦੀਆਂ ਆ? ਦੇਖ ਲੈ ਦੋਨੇ ਕਿਵੇਂ ਲੱਗੀਆਂ ਪਈਆਂ, ਘੰਟਾ ਹੋ ਗਿਆ ਉਹਨਾਂ ਨੂੰ, ਤੂੰ ਚੁੱਪ ਨਹੀਂ ਕਰਾ ਸਕਦਾ?
ਉਹ ਤੈਨੂੰ ਜਦੋਂ ਪਤਾ ਸੀ ਵੀ ਭੈਣ ਆ ਗਈ, ਤੂੰ ਬਾਹਰ ਤਾਂ ਆਉਣਾ ਸੀ।
ਤੈਨੂੰ ਪਤਾ ਤਾਂ ਹੈਗਾ ਹੁਣ ਮੈਂ ਤਾਂ ਬੋਤਲ ਲਵਾ ਕੇ ਆਈ ਹਾਂ, ਮੈਨੂੰ ਤਾਂ ਚੱਕਰ ਆਈ ਜਾਂਦੇ ਆ ਸਿਰ ਤੋਂ।
ਉਹ ਹੋਰ ਹੀ ਨਵੀਂ ਪੰਗਾ ਖੜਾ ਕਰਤਾ ਭੈਣ ਨੇ ਕਿਰਨਾਂ ਨੇ ਤਾਂ।
ਕੀ ਕਹਿੰਦੀ ਆ ਹੁਣ?
ਉਹ ਪਤਾ ਨਹੀਂ ਕੀ ਕੰਨ ਭਰਤੇ, ਉਹ ਆਪਣੀ ਬੇਬੇ ਤਾਂ ਬਾਲੀ ਮੂਹਰੇ ਬੋਲਣ ਲੱਗ ਗਈ, ਉਹ ਤਾਂ ਮਸ਼ੀਨ ਵਾਂਗੂ ਬੋਲਦੀ ਆ ਹੁਣ ਤਾਂ।
ਬੇਬੇ?
ਹੋਰ ਪਹਿਲਾਂ ਤਾਂ ਬੇਬੇ ਬੋਲਦੀ ਨਹੀਂ ਸੀ, ਉਹ ਤਾਂ ਐਂ ਕਹਿੰਦੀ ਹੈ ਕਿ ਮੈਂ ਤਾਂ ਭਾਈ
ਉਹ ਬੇਬੇ ਤਾਂ ਐ ਬੋਲਦੀ ਹੈ ਨਾ, ਬੇਬੇ ਨੂੰ ਹੁਣ ਕੰਮ ਕਰਨਾ ਪੈਂਦਾ, ਮੈਥੋਂ ਕੰਮ ਨਹੀਂ ਹੁੰਦਾ, ਬੇਬੇ ਤਾਂ ਬੋਲਣ ਲੱਗ ਗਈ।
ਭੈਣ ਕਹਿੰਦੀ ਹੈ ਕਿ ਮੇਰੀ ਮਾਂ ਤੋਂ ਤੁਸੀਂ ਇੰਨਾ ਕੰਮ ਕਰਾਉਂਦੇ ਹੋ। ਮੈਂ ਕਿਹਾ ਮੇਰੀ ਵੀ ਮਾਂ ਹੈ, ਤਾਈ ਵੀ ਆਪਣਾ ਕੰਮ ਕਰਦੀ ਹੈ, ਅੱਗੇ ਗੋਹਾ ਸਟਾਈ ਇਹਨੂੰ ਸਾਰਾ ਦਿਨ ਲਿਖ ਲੈ।
ਨਾ ਕਿ ਤੇਰੀ ਸੱਸ ਕਿਹੜਾ ਕੁਰਸੀ ਤੇ ਬੈਠੀ ਹੈ ਭਈ, ਤੂੰ ਕਿਹੜਾ ਕੰਮ ਨਹੀਂ ਕਰਾਉਂਦੀ, ਸਾਰੇ ਕੰਮ ਕਰਦੇ ਹੁੰਦੇ ਆ।
ਚੱਲ ਕੰਮ ਦੀਆਂ ਗੱਲਾਂ ਤੋਂ ਛੱਡ ਪਰੇ ਤੂੰ, ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਹਾਂ, ਫਿਰ ਦੁਖਦੇ ਸੁਖਦੇ ਤਾਂ ਕਰਨਾ ਹੀ ਪੈਂਦਾ ਹੈ। ਜੇ ਕੱਲ ਨੂੰ ਮੈਨੂੰ ਐ ਦੱਸ, ਤੇਰੀ ਮਾਂ ਦਾ ਕੁਛ ਦੁਖਣ ਲੱਗਾ ਤੂੰ ਤੇਰੀ ਭੈਣ ਕਰੂ ਕੰਮ ਆ ਕੇ?
ਉਹ ਨਾ ਹੋਰ ਹੀ ਨਵੀਂ ਗੱਲ ਕੱਢ ਮਾਰੀ ਭੈਣ ਨੇ ਤਾਂ, ਕਹਿੰਦੀ ਕਹਿੰਦੀ ਮੈਨੂੰ ਕਿ ਪੰਜਾਹ ਹਜ਼ਾਰ ਰੁਪਏ ਚਾਹੀਦਾ, ਸਾਡੇ ਭਾਈ ਏਸੀ ਨਹੀਂ ਹੈਗਾ, ਅਸੀਂ ਤਾਂ ਏਸੀ ਲੈਣਾ ਹੈ।
ਦੱਸ ਤਾਂ ਦੇ ਫਿਰ।
ਕਿੱਥੋਂ ਪੰਜਾਹ ਹਜ਼ਾਰ ਰੁਪਏ ਦਈਏ ਹੁਣ?
ਨਾ ਫਿਰ ਏਸੀ ਲੈਣਾ ਆਪਦੇ ਘਰੋਂ ਲਓ, ਮੈਂ ਕਿਹੜਾ ਭਈਆ ਦੇ ਪੇਕਿਆਂ ਤੋਂ ਲੈ ਕੇ ਆਈਆਂ ਸੀ ਵੀ ਤਾਂ ਘਰੋਂ ਹੀ ਲਵਾਇਆ ਏਸੀ।
ਐਂ ਕਹਿੰਦੀ ਤੀ, ਕਹਿੰਦੀ ਜੇ ਨਹੀਂ ਪੰਜਾਹ ਹਜ਼ਾਰ ਰੁਪਿਆ ਫਿਰ ਜਿਹੜਾ ਬੇਬੇ ਦਾ ਠੇਕੇ ਦਾ ਹਿੱਸਾ ਬਣਦਾ ਹੈ, ਉਹ ਠੇਕਾ ਦੇ ਦਿਓ।
ਹੂੰ
ਲੈ ਇੰਨੀਆਂ ਜਿਹੀਆਂ ਗੱਲਾਂ ਕਰਦੀ ਐ,
ਕਿਹੜਾ ਹਿੱਸਾ ਬੇਬੇ ਦਾ?
ਪਤਾ ਨਹੀਂ ਕਿਹੜਾ ਹਿੱਸਾ ਬਣਾ ਲਿਆ, ਕਿੱਥੋਂ ਹਿੱਸਾ ਬਣਾ ਲਿਆ, ਅੱਜ ਨਵੀਂ ਗੱਲ ਹੀ ਨਿਕਲੀ ਆਪਣੇ ਘਰ 'ਚ।
ਨਾ ਤੂੰ ਤਾਂ ਕਹਿੰਦਾ ਵੀ ਬੇਬੇ ਦੇ ਨਾਂ ਤਾਂ ਜ਼ਮੀਨ ਹੀ ਹੈ ਨਹੀਂ, ਤੇ ਠੇਕਾ ਕਾਹਦਾ ਮੰਗਦੇ?
ਉਹ ਠੇਕਾ ਐ ਮੰਗਦੀਆਂ ਨੇ ਵੀ ਹਿੱਸਾ ਤਾਂ ਹੈਗੀ ਤੇ ਬੇਬੇ ਦਾ, ਜੇ ਤੁਸੀਂ ਨਾ ਕਰਾ ਲਿਆ, ਨਾਲੇ ਉਹਨੂੰ ਕਿਹੜਾ ਪਤਾ ਵੀ ਨਾ ਕਰਾ ਲਿਆ। ਤੂੰ ਹੌਲੀ ਬੋਲ, ਕਿਤੇ ਭੈਣ ਨੂੰ ਪਤਾ ਨਾ ਲੱਗ ਜੇ।
ਅੱਛਾ, ਬੇਬੇ ਨੂੰ ਕਿਹੜਾ ਪਤਾ ਲੱਗਿਆ ਫਿਰ?
ਆਹ ਹੁਣ ਤਾਂ ਉਹਨੂੰ ਐ ਵੀ ਮਾਂ ਦੇ ਨਾਲ ਜ਼ਮੀਨ ਹੈਗੀ ਐ ਜੇ, ਵੀ ਮੈਂ ਡਰਾ ਧਮਕਾ ਕੇ ਠੇਕਾ ਲੈ ਜੂ ਇਹਨਾਂ ਤੋਂ।
ਆਓ ਫਿਰ ਆਪਾਂ ਕਿਹੜਾ ਉਹੀ ਗੱਲ ਜ਼ਮੀਨ ਦੇ ਮਾਰੇ ਕਹਿੰਦੇ ਆ ਬੇਬੇ ਨੂੰ, ਆਪਾਂ ਕਿਹੜਾ ਰੋਟੀ ਨਹੀਂ ਦਿੰਦੇ ਬੇਬੇ ਨੂੰ, ਚੰਗੀਆ ਰੋਟੀ ਟੁੱਕ ਮਿਲਦਾ ਚੰਗਾ। ਉਹੀ ਗੱਲ ਕਦੇ ਮੈਂ ਤਾਂ ਇੱਥੋਂ ਨਹੀਂ ਰੋਕੀ, ਏਸੀ ਚੋਂ ਬਹਿ ਜਾਓ ਆ ਕੇ ਪੱਖਾ ਲਾ ਕੇ ਬਹਿ ਜੇ।
ਕਹਿੰਦੀ ਏਸੀ 'ਚ ਮੇਰੀ ਮਾਂ ਨੂੰ ਬੈਠਣ ਨਹੀਂ ਦਿੰਦੇ, ਨਿੰਮ ਥੱਲੇ ਤਾਂ ਹੀ ਜਾ ਕੇ ਬਹਿੰਦੀ ਐ, ਇੰਨੀਆਂ ਜਿਹੀਆਂ ਗੱਲਾਂ ਕਰਦੀ ਐ।
ਓਏ ਇੱਥੋਂ ਤਾਂ ਉੱਠ ਕੇ ਗਈ ਹੈ ਬੇਬੇ ਪਈ ਪਈ।
ਉਹ ਮੈਂ ਉਹਨੂੰ ਕਿਹਾ ਤੇ ਮੈਂ ਕਿਹਾ ਉਹ ਤਾਂ ਜਦੋਂ ਇੱਥੇ ਜ਼ਿਆਦਾ ਠਰ ਜਾਂਦਾ ਨਾ ਸਿਰ, ਤਾਂ ਬਾਹਰ ਨਿਕਲਦੀ ਐ, ਮਾੜਾ ਜਿਹਾ ਸੇਕ ਲੈਣ ਜਾਂਦੀ ਐ ਬਾਹਰ।
ਮੈਨੂੰ ਤਾਂ ਲੱਗਦਾ ਬੇਬੇ ਨਹੀਂ ਕੰਨ ਭਰਤੇ ਕਿਰਨਾਂ ਦੇ।
ਪਤਾ ਨਹੀਂ ਤਾਂ ਬੇਬੇ ਨੇ ਕਿਰਨਾਂ ਦੇ ਕੰਨ ਭਰਤੇ, ਪਤਾ ਨਹੀਂ ਕਿਰਨਾਂ ਨੇ ਭਾਈ ਬੇਬੇ ਦੇ ਕੰਨ ਭਰਤੇ, ਗੱਲ ਤਾਂ ਸਾਰੀ ਵਿਗੜੀ ਜਾਂਦੀ ਐ ਆਪਣੀ।
ਉਹ ਦੋਨੇ ਮਾਵਾਂ ਧੀਆਂ ਇੱਕੋ ਜਿਹੀਆਂ, ਇੱਕ ਦੂਜੀ ਇੱਕ ਦੂਜੀ ਦੀਆਂ ਸੁਣਦੀ ਐ।
ਉਹ ਐ ਇਸ ਗੱਲ ਦਾ ਤਾਂ ਹੱਲ ਕੀ ਲੱਭੀ ਹੁਣ? ਠੇਕਾ ਕਿਹਨੂੰ ਦਈਏ, ਕਿੱਥੋਂ ਲਈਏ ਠੇਕਾ ਪੰਜਾਹ ਹਜ਼ਾਰ ਰੁਪਿਆ?
ਦੱਸ ਦੇ ਨਾ, ਦੱਸ ਦੇ ਨਾ ਸਿੱਧਾ ਵੀ ਬੇਬੇ ਦੇ ਨਾਂ ਜ਼ਮੀਨ ਹੀ ਨਹੀਂ, ਜ਼ਮੀਨ ਲਹਾ ਲਈ, ਠੇਕਾ ਕਾਹਦਾ ਦੇ ਗਏ?
ਉਹ ਹੋਰ ਆਪਣੇ ਘਰੇ ਹੋਰ ਕੇਸ ਪੈ ਜਾਊਗਾ। ਬੇਬੇ ਨੂੰ ਸਮਝਾ, ਬੇਬੇ ਨੂੰ, ਹੋਰ ਆਪਾਂ ਤਾਂ ਕੋਈ ਨਹੀਂ ਸਮਝਦਾਗਾ।
ਤੂੰ ਐ ਕਰ, ਬੇਬੇ ਨੂੰ ਉਰੇ ਮੇਰੇ ਕੋਲੇ ਭੇਜ, ਕਿਰਨਾਂ ਨੂੰ ਨਾ ਭੇਜੀ। ਮੈਂ ਤੈਨੂੰ ਦੱਸਾਂ, ਉਹ ਬੋਲੂਗੀ ਬਾਹਲਾ, ਮੇਰਾ ਸਿਰ ਦੁਖੀ ਜਾਂਦਾ ਐਵੇਂ ਜੇ ਮੈਥੋਂ ਕੁਛ ਕਿਹਾ ਗਿਆ ਨਾ ਫਿਰ ਮੰਨੂਗੀ ਗੁੱਸਾ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਨਾਲੇ ਤਾਂ ਮੇਰੀ ਤਾਂ ਗੱਲ ਸੁਣ ਲੈ, ਭੈਣ ਆ ਰਹੀ ਸੀ, ਤੂੰ ਮਾੜਾ ਜਿਹਾ ਦੋ ਕਰਮ ਹੀ ਹੈ, ਕਿਹੜਾ ਬਾਹਲੀ ਦੂਰ ਜਾਣਾ ਹੈ, ਮੈਂ ਏਸੀ ਵਾਲੇ ਕਮਰੇ ਚੋਂ ਮਾੜਾ ਮੋਟਾ ਤਾਂ ਨਿਕਲ ਜਾ ਕਰ।
ਜੇ ਮਸਲਾ ਨਾ ਹੱਲ ਹੋਇਆ ਫਿਰ ਦੇਖਾਂਗੇ। ਹਾਂ ਨਾ ਜੇ ਮੈਨੂੰ ਦੋ ਕਰਮ ਹੈ, ਤੇਰੀ ਭੈਣ ਨੂੰ ਕਿਹੜਾ ਚਾਰ ਕਰਮਾਂ ਸੀ ਏਸੀ ਵਾਲਾ ਕਮਰਾ? ਤੇਰੀ ਭੈਣ ਵੀ ਅੰਦਰ ਆ ਸਕਦੀ ਸੀ, ਤੇਰੀ ਭੈਣ ਨੂੰ ਵੀ ਪਤਾ ਸੀ, ਬੇਬੇ ਨੇ ਦੱਸੀ ਹੋਊ ਵੀ ਹਰਪ੍ਰੀਤ ਬਿਮਾਰ ਹੋਈ ਪਈ ਹੈ।
ਉਹ ਜੇ ਮੇਰੀਆਂ ਗੱਲਾਂ ਭੈਣ ਮੰਨਦੀ ਹੁੰਦੀ, ਮੈਂ ਤੈਨੂੰ ਤਾਂ ਕਾਹਨੂੰ ਕਹਿਣਾ ਫਿਰ।
ਦੇਖ ਮੈਂ ਇੱਥੋਂ ਨਹੀਂ ਕਿਸੇ ਨਾਲ ਮੱਥਾ ਲਾਈਦਾ, ਮੈਂ ਤੈਨੂੰ ਦੱਸਾਂ, ਜੇ ਉਹਨੇ ਆਉਣਾ ਹੈ ਨਾ, ਉਹ ਏਡੀ ਦੂਰੋਂ ਚੱਲ ਕੇ ਆਈ ਹੈ ਤਾਂ ਮੇਰੇ ਕੋਲੇ ਕਮਰੇ 'ਚ ਚੱਲ ਕੇ ਆ ਜੇ।
ਚੱਲ ਮੈਂ ਬੇਬੇ ਨੂੰ ਤੇ ਭੈਣ ਨੂੰ ਦੋਨਾਂ ਨੂੰ ਕਹਿਣਾ, ਤੇਰੇ ਕੋਲੇ ਆ ਜਾਣਗੀਆਂ।
ਹਾਂ ਮੈਂ ਤਾਂ ਜਾਂਦੀ ਨਹੀਂ, ਇੱਕ ਨੂੰ ਭੇਜ ਦੇ, ਦੋਨਾਂ ਤੋਂ ਮੈਂ ਦੱਸ ਕੀ ਗਾਹ ਹੋਣਾ ਉਰੇ, ਦੋਨੇ ਆ ਕੇ ਤੇ ਮੇਰਾ ਸਿਰ ਖਾਣ ਲੱਗ ਜਾਣਗੀਆਂ। ਬੇਬੇ ਨੂੰ ਭੇਜ ਦੇ ਕੱਲੀ ਨੂੰ।
ਆ ਬੈਠੀ ਐ ਮਹਾਰਾਣੀ ਤਾਂ, ਮੈਨੂੰ ਤਾਂ ਹੁਣ ਆਉਣਾ ਹੀ ਪਊਗਾ। ਇਹ ਤਾਂ ਨਹੀਂ ਮੇਰੀ ਜਵਾਕੜੀ ਕੋਲੇ ਗਈ, ਪੁੱਛਦੀ ਆ ਮੈਂ ਕੀ ਕਹਿੰਦੀ ਐ। ਕੁੜੇ ਕਿਵੇਂ ਹਰਪ੍ਰੀਤ, ਹੁਣ ਠੀਕ ਆ ਮਾੜੀ ਮੋਟੀ?
ਹਾਂ ਬੇਬੇ, ਹੁਣ ਤਾਂ ਤੇਰੇ ਸਾਹਮਣੇ ਤਾਂ ਬੇਬੇ ਬੋਤਲ ਲਵਾ ਕੇ ਹਟੀ ਆਂ, ਤੈਨੂੰ ਪਤਾ ਨਹੀਂ ਇੱਥੇ ਤਾਂ ਤੂੰ ਪਈ ਰਹੀ ਐ।
ਬੋਤਲ ਤਾਂ ਲਵਾਈ ਹੈਗੀ, ਚਲ ਆਈ ਮਹਾ ਕੁੜੀ ਆ ਰਹੀ ਸੀ, ਉਹਨੂੰ ਮਾੜਾ ਮੋਟਾ ਬਾਹਰ ਕੁੜੇ ਮਿਲ ਪੈਂਦੀ, ਕਿਦੋਂ ਦੀ ਬੈਠੀ ਆ ਕਿਰਨਾ ਆਪਣੀ ਆਈ।
ਨਾ ਪਹਿਲਾਂ ਮੈਨੂੰ ਐਂ ਦੱਸ ਬੇਬੇ, ਪਹਿਲਾਂ ਤਾਂ ਤੂੰ ਮੇਰੇ ਕੋਲੇ ਪਈ ਸੀ ਇੱਥੇ, ਜੇ ਮੇਰੇ ਬੋਤਲ ਲੱਗਦੀ ਸੀ ਅੰਦਰ ਏਸੀ 'ਚ, ਮੈਂ ਤਾਂ ਤੈਨੂੰ ਆਖਿਆ ਨਹੀਂ ਸੀ ਬਾਹਰ ਜਾਣ ਨੂੰ। ਫਿਰ ਤੂੰ ਬਾਹਰ ਜਾ ਕੇ ਬਹਿ ਗਈ ਬੀਹੀ 'ਚ, ਉੱਥੇ ਤੂੰ ਕਿਰਨਾਂ ਨੂੰ ਕਹਿੰਦੀ ਆ ਕਿ ਮੈਨੂੰ ਅੰਦਰ ਵੜਨ ਨਹੀਂ ਦਿੰਦੇ। ਇਹ ਗੱਲ ਕਿੱਧਰ ਨੂੰ ਜਾਂਦੀ, ਪਹਿਲਾਂ ਮੈਨੂੰ ਗੱਲ ਦੱਸ।
ਅੱਜ ਮੈਂ ਪਤਾ ਨਹੀਂ ਕਿਵੇਂ ਦਸ ਮਿੰਟ ਬਹਿ ਗਈ, ਤੁਸੀਂ ਮੈਨੂੰ ਅੱਛਾ ਕਿੱਥੇ ਖੜਨ ਦਿੰਦੇ ਹੋ, ਉਹਦੀ ਕਹਿ ਦਿੰਦੇ ਹੋਗੇ ਆ ਲਿਬੜੇ ਪੈਰ ਲੈ ਕੇ ਆ ਗਈ, ਆ ਰੇਤਾ ਕਰਤਾ ਉਹਦੀ, ਫਿਰ ਬੁੜਬੁੜ ਜਿਹਾ ਕਰਨ ਲੱਗ ਜਾਂਦੇ, ਫਿਰ ਮੈਂ ਤਾਂ ਘੱਟ ਹੀ ਵੜਦੀ ਆਂ ਅੰਦਰ।
ਦੇਖ ਬੇਬੇ, ਲਿਬੜੇ ਪੈਰਾਂ ਤੋਂ ਤਾਂ ਭਾਈ ਮੈਂ ਜਮਾ ਰੋਕੂੰਗੀ ਏਸੀ ਵਾਲੇ ਕਮਰੇ 'ਚ ਵੀ ਚੱਪਲਾਂ ਬਾਹਰ ਲਾ ਕੇ ਆ ਜਾ। ਆ ਹੁਣ ਵੀ ਤਾਂ ਲਾ ਕੇ ਆਈ ਐ।
ਫਿਰ ਹੁਣ ਡਰਦੀ ਲਾ ਕੇ ਆਈ ਆਂ, ਹੁਣ ਕੀ ਹੋਰ ਕੀ ਕਰਾਂ? ਫਿਰ ਉਹ ਗੱਲ ਹੈ ਕਿ ਛਿੱਤਰਾਂ ਤੋਂ ਡਰਦੀ ਕਿ ਘੁੱਗੀ ਤੁਸੀਂ ਪਤੇ ਗਾਉਂਦੀ ਹੈਗੀ, ਹੁਣ ਡਰਦੀ ਆਂ ਫਿਰ ਤਾਂ ਲਾ ਕੇ ਆਈ ਹੈਗੀ।
ਆਹੋ ਚੱਲ ਕੋਈ ਨਹੀਂ ਭਾਈ, ਤੁਸੀਂ ਤਾਂ ਮੈਥੋਂ ਡਰਦੇ ਹੋ, ਮੈਂ ਭੈੜੀ ਆ, ਤੁਸੀਂ ਚੰਗੀ ਹੋ ਮਾਵਾਂ ਧੀਆਂ। ਹੁਣ ਤੇਰੀ ਕੁੜੀ ਕੀ ਮੰਗਦੀ ਐ ਪਹਿਲਾਂ ਦੱਸ।
ਕੁੜੀ ਤਾਂ ਹੁਣ ਪੈਸੇ ਮੰਗਦੀ ਆ, ਉਹ ਤਾਂ ਮੁੰਡੇ ਨੂੰ ਹੀ ਪਤਾ ਹੀ ਆ, ਹੁਣ ਮੁੰਡੇ ਤੋਂ ਹੀ ਮੰਗਿਆ, ਮੈਥੋਂ ਵੀ ਮੰਗੇ ਹੈਗੇ। ਕਹਿੰਦੀ ਮੈਂ ਤਾਂ ਏਸੀ ਲੈਣਾ, ਕਹਿੰਦੀ ਜਵਾਕ ਗਰਮੀ ਮਰਦੇ ਹੈਗੇ।
ਤੇ ਫਿਰ ਏਸੀ ਲੈਣਾ ਆਪਾਂ, ਮੈਂ ਆਪਦੇ ਪੇਕੀ ਗਈ ਸੀ ਏਸੀ ਲੈਣ? ਜਦੋਂ ਆਪਾਂ ਏਸੀ ਲਾਇਆ ਆਪਾਂ ਘਰੋਂ ਲਾਇਆ, ਬਾਈ ਕਿਹੜਾ ਕੋਈ ਕੰਮ ਨਹੀਂ ਕਰਦਾ ਹੈ?
ਬਾਈ ਕੰਮ ਤਾਂ ਕਰਦਾ ਬਥੇਰਾ, ਚੱਲ ਉਹਨਾਂ ਨੇ ਕਹਿਤਾ ਹੋਊ ਵੀ ਤੂੰ ਵੀ ਕਿਰਨਾ ਦੇ ਪੇਕਿਆਂ ਤੋਂ ਲਿਆ, ਚੱਲ ਅਗਲੇ ਨੇ ਕਹਿਤਾ ਹੋਊ ਵੀ ਅੱਧ ਵਿੱਚ ਅੱਧ ਆਪਾਂ ਕਰ ਲਾਂਗੇ, ਕੁਛ ਉੱਥੋਂ ਲਿਆ।
ਫਿਰ ਲਾ ਲੈ, ਅੱਧ ਪਚੱਧ ਕਰ ਦਨੇ ਆ, ਫਿਰ ਤੀਜਾ ਹਿੱਸਾ ਦੇ ਦਨੇ ਆ, ਦਸ ਹਜ਼ਾਰ ਦੇ ਦਨੇ ਆ, ਚਾਲੀ ਦਾ ਲੱਗਦਾ ਹੈ, ਤਿੰਨ ਹਿੱਸੇ ਪਾ ਲੈਣਾ ਉਹਦੇ।
ਤੇ ਜੇ ਆਪਾਂ ਸਾਰੀ ਦੇ ਦਈਏ, ਉਹ ਤੁਹਾਨੂੰ ਸਾਰੇ ਮੰਗਦੀ ਆ, ਉਹਨਾਂ ਤਾਂ ਅੱਧੇ ਆਖਿਆ ਹੋਊਗਾ, ਇਹ ਤੁਹਾਨੂੰ ਪੰਜਾਹ ਹਜ਼ਾਰ ਮੰਗਦੀ ਆ ਕਿਰਨਾ ਤਾਂ।
ਨਾ ਸਾਰਿਆਂ ਨੂੰ ਕੀ ਪੈਸੇ ਦਰਖਤਾਂ ਤੇ ਲੱਗਦੇ ਐ ਵੀ ਤੇਰੀ ਕੁੜੀ ਨੂੰ ਤੋੜ ਤੋੜ ਕੇ ਦੇ ਦਈਏ, ਝੋਲੀ ਭਰ ਦਈਏ? ਕੁੜੀਆਂ ਆਈਆਂ ਨੂੰ ਅਗਲਾ ਨਾ ਦੋ ਚਾਰ ਹਜ਼ਾਰ ਦੇ ਛੂਟ ਹੀ ਲੈ ਕੇ ਦਿੰਦਾ ਹੁੰਦਾ ਗਰਮੀ 'ਚ, ਕੋਈ ਨਹੀਂ ਦਿੰਦਾ ਹੁੰਦਾ ਦਸ ਹਜ਼ਾਰ। ਜਿਵੇਂ ਮੈਂ ਤੈਨੂੰ ਕਹਤਾ ਜਰਕ ਦੇਣੀ ਵੀ ਕੋਈ ਨਹੀਂ ਦੇ ਜਾਂਗੇ ਦਸ ਹਜ਼ਾਰ ਰੁਪਇਆ।
ਲੈ ਕਿ ਕਹਿਤਾ ਜਰਕਦੇ ਨੇ, ਜਰਕਦੇ ਨੇ ਕੋਈ ਪੁੰਨ ਤਾਂ ਨਹੀਂ ਆਖਿਆ, ਹਿੱਸਾ ਜ਼ਮੀਨ ਦਾ ਉਹਦਾ ਬਰੋਬਰ ਦਾ ਕੁੜੀ ਦਾ, ਮੇਰਾ ਵੀ ਹਿੱਸਾ ਪਿਆਗਾ।
ਤੇਰੇ ਹਿੱਸੇ ਦਾ ਤਾਂ ਹੁਣ ਮੈਨੂੰ ਪਤਾ ਹੀ ਹੈ, ਜੇ ਤੈਨੂੰ ਦੱਸਤਾ ਫਿਰ ਤੇਰੇ ਮਿਰਚਾਂ ਲੱਗ ਜਾਣਗੀਆਂ। ਤੂੰ ਐਂ ਕਰ, ਉਹਨੂੰ ਐਂ ਕਹਿ ਦੇ ਕਿਰਨਾਂ ਨੂੰ ਵੀ ਬਈ ਅੰਦਰ ਵਗ ਜਾ, ਦੇਖ ਮੈਂ ਬਾਹਰ ਗਈ ਨਾ ਮੈਨੂੰ ਤਾਂ ਸਿਰ ਤੋਂ ਚੱਕਰ ਆਈ ਜਾਂਦਾ, ਮੈਂ ਊਂ ਡਿੱਗ ਪਈ ਫੇਰ ਉਦੋਂ ਔਖਾ ਹੋ ਜੂ, ਭੇਜ ਮੇਰੇ ਕੋਲੇ ਉਹਨੂੰ।
ਅੱਛਾ ਕਿਰਨਾ ਇੱਥੇ ਤੇਰੇ ਕੋਲੇ ਆਵੇ, ਤੂੰ ਨੀ ਕਿਰਨਾ ਕੋਲੇ ਜਾ ਸਕਦੀ, ਉਹ ਤੇਰੇ ਘਰੇ ਆਈ ਹੈ, ਤੇਰਾ ਹੱਕ ਬਣਦਾ ਜਾਣ ਦਾ। ਜੇ ਹੁਣ ਤੂੰ ਉੱਥੇ ਜਾਵੇਂ ਤਾਂ ਕਿਰਨਾ ਦਾ ਹੱਕ ਬਣਦਾ ਤੇਰੇ ਕੋਲੇ ਆਉਣ ਦਾ।
ਆਹੋ ਤੁਸੀਂ ਤਾਂ ਮੇਰਾ ਲਹੂ ਪੀਣਾ ਇਕੱਠੀਆਂ ਹੋ ਕੇ, ਤੁਸੀਂ ਤਾਂ ਮੈਨੂੰ ਹੈਰਾਨ ਕਰਨਾ ਹੈ। ਗਰਮੀ ਚ ਹੁਣ ਜਾਣ ਕੇ ਆਈ ਹੈ ਤੇਰੀ ਧੀ ਤਪਾਉਣ, ਨਾ ਤੇਰੀ ਧੀ ਤੋਂ ਪਤਾ ਤਾਂ ਲਿਆ ਨਹੀਂ ਗਿਆ ਮੇਰਾ, ਤੇ ਦੁਖੀ ਕਰਨ ਨੂੰ ਮਿੰਟ ਚਾਵੜੀ। ਚੱਲ ਕੋਈ ਨਹੀਂ ਵਗ ਜੂਗੀ ਮੈਂ।
ਨਾ ਕਿ ਕਿ ਗਰਮੀ ਚੋਂ ਕਦੇ ਗਰਮੀ ਚੋਂ ਤਾਂ ਜਵਾਕਾਂ ਨੂੰ ਨੀ ਲਿਆਈ ਚੱਕ ਕੇ, ਕਲੇਸ਼ ਦੀ ਮਾਰੀ ਤਾਂ ਡਰਦੀ ਵੀ ਐਵੇਂ ਕਲੇਸ਼ ਹੋਊ ਮੇਰੇ ਜਵਾਕਾਂ ਨਾਲ, ਵੀ ਕਦੇ ਏਸੀ ਚ ਵੜਦੇ ਨੇ, ਆਹ ਕੱਪੜੇ ਖਲਿਆ ਤੇ ਆਹ ਗੱਦੇ ਲਵੇਟ ਤੇ ਆਹ ਚਾਦਰ ਲਵੇਟਤੀ, ਉਹ ਤਾਂ ਕੱਲੀ ਹੀ ਆਈ ਹੈ ਜਾਣ ਦੀ ਜਾਣ, ਜਵਾਕਾਂ ਨੂੰ ਲਿਆਈ ਨੀ ਨਾਲ, ਐਵੇਂ ਆਖ ਡਰਦੀ ਹੋਵੇਂ ਕਿਤੇ ਜਵਾਕਾਂ ਨੂੰ ਲਿਆਈਏ ਚੱਕ ਕੇ ਨਾਲ।
ਪਹਿਲਾਂ ਮੈਨੂੰ ਐਂ ਦੱਸ, ਜਵਾਕ ਉਹਦੇ ਕਿੰਨੇ ਇੱਲਤੀ ਏ, ਕਿੰਨੀਆਂ ਇੱਲਤਾਂ ਕਰਦੇ ਆ? ਗੱਦਿਆਂ ਨੂੰ ਤਾਂ ਥੱਲੇ ਛੱਟ ਲੈਂਦੇ ਆ, ਗੱਦਿਆਂ ਦੇ ਤਾਂ ਉਹੀ ਗੱਲ ਉਹ ਬੁਰਕੀਆਂ ਵੱਢਣ ਲੱਗੇ ਨੇ ਥੱਲੇ ਛੱਟ ਛੱਟ, ਕਿਤੇ ਕੈਂਚੀ ਨਾਲ ਕੱਟਤਾ, ਪਰ ਮੇਰੇ ਸਾਰੇ ਗਲਾਫ ਪਾੜ ਗਏ ਸੀ ਥੱਲੇ ਛੱਟ ਕੇ।
ਉਹ ਕੋ
ਮੈਂ ਜਦੋਂ ਅੰਦਰ ਆਈ ਏਸੀ ਵਾਲੇ ਕਮਰੇ 'ਚ, ਗੱਦੇ ਬੈੱਡਾਂ ਤੋਂ ਥੱਲੇ ਲਾਹੀ ਬੈਠੇ ਤੇ ਸਾਰੇ ਕੈਂਚੀ ਨਾਲ ਕੱਟਤੇ।
ਉਹ ਕੋਈ ਨਾ, ਫਿਰ ਹੁਣ ਤਾਂ ਨਹੀਂ ਕਰਦੇ,
ਸੱਤ ਹਜ਼ਾਰ ਦੇ ਗੱਦੇ ਆਏ ਸੀਗੇ, ਗੱਦੇ ਕਿਤੇ ਹੀ ਬਣ ਜਾਂਦੇ ਆ, ਹੁਣ ਗਲਾਫ ਚੜਾਏ ਨਾ।
ਹੁਣ ਤਾਂ ਨਾ ਆਏ ਨੇ, ਨਾ ਤੇਰੇ ਗੱਦੇ ਕੱਟਣ ਦੇਖ, ਨਾ ਇੱਥੇ ਤੇਰਾ ਖੌਰੂ ਪਾਉਣ ਦਾ ਸੁੰਬਰਾ ਸੂਰਾ ਵਧ ਹੀ ਰਹੂਗਾ। ਜਵਾਕ ਤਾਂ ਰੱਬ ਦਾ ਰੂਪ ਹੁੰਦੇ ਆ, ਰੂਪ ਆ।
ਦੇਖ ਬੇਬੇ, ਮੈਂ ਤਾਂ ਜਵਾਕ ਲਿਆਉਣ ਤੋਂ ਉਹਨੂੰ ਰੋਕਿਆ ਨਹੀਂ, ਨਾ ਉਹਨੇ ਮੈਨੂੰ ਪੁੱਛਿਆ, ਨਾ ਉਹਨੇ ਮੈਨੂੰ ਦੱਸਿਆ ਵੀ ਮੈਂ ਕੱਲੀ ਆਉਣੀ ਆ। ਤੇਰੇ ਕੋਲੇ ਫੋਨ ਕਰਿਆ, ਉਹ ਤੇਰੀ ਧੀ ਐ ਭਈ, ਜਮਾ ਨਾ ਲੈ ਕੇ ਆਵੇ ਜਵਾਕ, ਆਪਦੇ ਘਰੇ ਰੱਖਿਆ ਉਹਦੇ ਜਵਾਕ। ਮੈਂ ਮਾੜੀ ਆ, ਤੁਸੀਂ ਚੰਗੀ ਹੋ, ਕਰ ਲੈਂਦੀ ਆ ਗੱਲ। ਚੱਲ ਵਗ ਜਾ ਤੂੰ, ਆ ਗਈ ਮੈਂ।
ਬਸ ਫੇਰ ਜਵਾਕ ਨਾ ਲਿਆਵੇ ਨਾ ਕਰੇ, ਨਾ ਤੇਰਾ ਖਲਿਆਰੇ ਕੁਛ, ਨਾ ਤੋੜ ਭੰਨ ਕਰੇ, ਤੇ ਬਸ ਪੰਜਾਹ ਹਜ਼ਾਰ ਰੁਪਈਆ ਦਿਓ ਤੇ ਅਗਲੀ ਆਪਦਾ ਏਸੀ ਲਵਾਊਗੀ ਜਵਾਕ ਦੀ, ਜਵਾਕਾਂ ਨੂੰ ਆਪਦੇ ਘਰੇ ਰੱਖੂਗੀ।
ਹਾਂ
ਕਿਉਂ ਐਵੇਂ ਰੰਧ ਪਾਉਣੀ ਹੁੰਦੀ ਕਰ ਇੱਥੇ ਆ ਜਾਂਦੀ ਹੈ।
ਪਤਾ ਹੀ ਹੈ ਮੈਨੂੰ, ਹੁਣ ਤਾਂ ਮੈਨੂੰ ਸਿੱਧੀ ਪਤਾ ਲੱਗ ਗਿਆ। ਹੁਣ ਤਾਂ ਤੂੰ ਸਿੱਧਾ ਦੱਸ ਹੀ ਗਈ ਵੀ ਤਾਂ ਮੰਗਦੀ ਹੈ ਪੰਜਾਹ ਹਜ਼ਾਰ ਰੁਪਇਆ ਵੀ ਜਵਾਕ ਨਹੀਂ ਲੈ ਕੇ ਆਈ, ਵੀ ਏਸੀ ਸੋਥੋਂ ਮੰਗਦੀ ਹੈ। ਇਹ ਬੇਬੇ ਨਹੀਂ ਕਰਿਆ ਕੰਮ, ਏਸੀ ਨੇ ਲਾਈ ਆ ਉਂਗਲ ਵੀ ਪੰਜਾਹ ਹਜ਼ਾਰ ਰੁਪਇਆ ਮੰਗ ਲੈ ਇਹਨਾਂ ਤੋਂ ਤੇ ਏਸੀ ਲਵਾ ਲਾ। ਕੋਈ ਨਹੀਂ, ਜੇ ਤੈਨੂੰ ਦੱਸ ਦਾਂਦੀ ਹੁਣ ਮੈਂ ਵੀ ਤੇਰੇ ਵਾਲਾ ਹਿੱਸਾ ਤਾਂ ਅਸੀਂ ਕਿੱਦਾਂ ਦਾ ਲਵਾਇਆ ਆਪਦੇ ਨਾਲ, ਫਿਰ ਤੈਨੂੰ ਮਿਰਚਾਂ ਲੱਗ ਜਾਂਦੀਆਂ। ਨਾ ਤੇਰੀ ਕੁੜੀ ਨੂੰ ਦੱਸਾਂ, ਕੋਈ ਨਹੀਂ ਕਰਦੀ ਉਹਦੇ ਨਾਲ ਗੱਲ, ਦੇ ਦਾਂਦੇ ਪੰਜ ਦਸ ਹਜ਼ਾਰ ਰੁਪਇਆ ਦੇ ਕੇ ਮਗਰੋਂ ਲਾ ਦਾਂਦੇ ਆ।
ਆ ਜਾ ਭਾਈ, ਬਾਹਰ ਨਿਕਲਿਆ, ਮੈਂ ਜਾਣਾਗਾ ਪਿੰਡ।
ਕੁੜੇ ਜੇ ਤੂੰ ਅੰਦਰ ਆ ਜਾਂਦੀ ਫੇਰ ਕਿਹੜਾ ਕੋਈ ਉਹ ਸੀ? ਮੈਂ ਕਿਹੜਾ ਤੈਨੂੰ ਏਸੀ ਤੇ ਵੜਨ ਤੋਂ ਰੋਕ ਲਾਈ ਹੈਗੀ? ਅੰਦਰ ਬਹਿ ਜਾਂਦੀ ਮੇਰੇ ਕੋਲੇ ਦੋ ਮਿੰਟ। ਹੋਰ ਸੁਣਾ, ਕੀ ਹਾਲ ਚਾਲ?
ਵਧੀਆ ਭਾਈ ਵਧੀਆ, ਬਹਿ ਜਾ।
ਹਾਂ ਬੈਠੀ। ਮੈਂ ਤਾਂ ਮੈਂ ਤਾਂ ਬਿਮਾਰ ਹੋਈ ਪਈ ਆਂ ਵੀ ਬੋਤਲ ਲਵਾ ਕੇ ਹਟੀ ਆਂ।
ਨਾ ਕੀ ਹੋ ਗਿਆ?
ਬੇਬੇ ਨੇ ਦੱਸਿਆ ਨੀ ਤੈਨੂੰ?
ਨਾ ਮੈਨੂੰ ਤਾਂ ਨਹੀਂ ਦੱਸਿਆ ਹੈਗਾ।
ਆਹੋ ਫਿਰ ਐਂ ਗੱਲਾਂ ਕਿੱਥੇ ਕਰਦੀ ਐ ਬੇਬੇ, ਤਾਂ ਦੂਜੀਆਂ ਗੱਲਾਂ ਤਾਂ ਤੇਰੇ ਕੋਲੇ ਕਰ ਲੈਂਦੀ ਆ, ਮਾਵਾਂ ਧੀਆਂ ਬਥੇਰੀਆਂ ਕਰ ਦੂੰ ਗੱਲ ਕਰ। ਜੇ ਦੁੱਖ ਦਾ ਸੁੱਖ ਦਾ ਹੋਵੇ ਉਦੋਂ ਨੀ ਕਿਸੇ ਦੀ ਬਾਤ ਪੁੱਛਦੀਆਂ।
ਲੈ ਭਾਈ, ਜਦੋਂ ਮੈਨੂੰ ਦੱਸਿਆ ਹੁੰਦਾ ਤਾਂ ਮੈਂ ਤੇਰੇ ਨਾਲ ਗੱਲ ਕਰ ਲੈਂਦੀ, ਜਦੋਂ ਮੈਨੂੰ ਕਿਸੇ ਨੇ ਦੱਸਿਆ ਨਹੀਂ ਹੁੰਦਾ, ਲੈ ਬਾਈ ਘੰਟਾ ਬੈਠ ਕੇ ਵਾਗਿਆ, ਉਹਨੇ ਨਹੀਂ ਮੈਨੂੰ ਤਾਂ ਦੱਸਿਆ।
ਬਾਈ ਨੇ ਹੁਣ ਕੀ ਦੱਸਣਾ ਜੋ ਬੇਬੇ ਤਾਂ ਤੇਰੇ ਨਾਲ ਹੱਥਾਂ ਤੜਕੇ ਗੱਲਾਂ ਕਰਦੀ ਐ।
ਚਲ ਉਹ ਤਾਂ ਛੱਡ ਪਈ ਗੱਲਾਂ, ਚੱਲ ਹੁਣ ਪੁੱਛ ਲੈਣੀ ਆ, ਹੁਣ ਠੀਕ ਆ?
ਹਾਂ ਹੁਣ ਤਾਂ ਚੱਲ ਪੁੱਛ ਲਾ। ਠੀਕ ਆ ਭਾਈ, ਬੋਤਲ ਲਵਾ ਕੇ ਹਟੀ ਆਂ, ਬਿਮਾਰ ਸੀ।
ਅੱਛਾ ਚੱਲ ਕੋਈ ਨਹੀਂ, ਹੋ ਜਾਏਗੀ ਠੀਕ।
ਹਾਂ
ਹਾਂ ਮੇਰੀ ਗੱਲ ਸੁਣ ਕੇ ਤਾਂ ਜਮੀ ਠੀਕ ਹੋ ਜਾਏਗੀ।
ਸੁਣਾ, ਕੀ ਸੁਣਾਉਣੀ ਆ ਫਿਰ?
ਮੈਂ ਤਾਂ ਪੰਜਾਹ ਹਜ਼ਾਰ ਰੁਪਏ ਚਾਹੀਦਾ ਭਾਈ ਮੈਨੂੰ, ਮੈਨੂੰ ਪਤਾ ਕਬੀਲਦਾਰੀ ਸਾਰੀ ਤੇਰੇ ਹੱਥ 'ਚ ਆ, ਮੈਨੂੰ ਪੰਜਾਹ ਹਜ਼ਾਰ ਰੁਪਏ ਚਾਹੀਦਾ, ਕਿਤੋਂ ਮਰਜ਼ੀ ਕਰੋ, ਪੰਜਾਹ ਹਜ਼ਾਰ ਰੁਪਏ ਲਿਆ ਕੇ ਦਿਓ, ਮੈਂ ਤਾਂ ਏਸੀ ਲਿਆਉਣਾ।
ਪਹਿਲੀ ਗੱਲ ਤਾਂ ਕਿਰਨਾ ਦੇਖ, ਮੈਂ ਤੇਰੇ ਜਵਾਕਾਂ ਨੂੰ ਰੋਕਿਆ ਨਹੀਂ ਇੱਥੇ ਆਉਣ ਤੋਂ, ਮੈਂ ਕਿਹਾ ਨਹੀਂ ਵੀ ਜਵਾਕ ਲੈ ਕੇ ਨਾ, ਤੂੰ ਜਵਾਕ ਲੈ ਕੇ ਆ ਜਾਂਦੀ, ਪੰਦਰਾਂ ਦਿਨ ਛੁੱਟੀਆਂ ਦੇ ਰਹਿੰਦੇ ਲਾ ਜਾਂਦੇ, ਫੇਰ ਕੀ ਹੋ ਗਿਆ ਜੇ ਪਹਿਲਾਂ ਭੂਆ ਕੋਲੇ ਵਗ ਗਏ? ਤੈਨੂੰ ਤਾਂ ਐ ਹੋ ਗਿਆ ਵੀ ਪਹਿਲਾਂ ਨਾ ਸੱਦੇ ਮੇਰੇ ਜਵਾਕ। ਹੁਣ ਮੈਂ ਤਾਂ ਆਖਿਆ ਸੀ ਬੇਬੇ ਨੂੰ, ਮੈਂ ਤਾਂ ਦੋ ਤਿੰਨ ਦਿਨ ਹੋ ਗਏ ਕਹੀ ਜਾਂਦੀ ਨੂੰ ਵੀ ਬੇਬੇ ਕਿਰਨਾਂ ਨੂੰ ਫੋਨ ਲਾ ਦੇ ਆ ਜੇ। ਹੁਣ ਤਾਂ ਬੇਬੇ ਨਹੀਂ ਕਹਿਣਾ ਸੀ।
ਭਾਈ ਮੈਨੂੰ ਤਾਂ ਕੌਣਸਾ ਕੰਸਾਈ ਚੰਗੀ ਨਹੀਂ ਲੱਗਦੀ, ਆਪ ਤਾਂ ਤਾਂ ਨਹੀਂ ਲੈ ਕੇ ਆਈ ਹੈਗੀ, ਇੱਥੇ ਨੱਕ ਬੁੱਲ ਕੱਢੀ ਜਾਊਂਗਾ ਮੈਂ, ਕੀ ਫਾਇਦਾ? ਤਾਂ ਭੈਣੇ ਮੈਂ ਤਾਂ ਖਟਾਲੇ ਠੀਕ ਆਗਾ।
ਆਹੋ ਭਾਈ, ਮਾੜੀ ਤਾਂ ਮੈਂ ਆ ਚਾਰੇ ਪਾਸੇ, ਸਾਰੇ ਪਾਸੇ ਮਾੜੀ ਮੈਂ ਹੋ ਜਾਨੀ ਆ, ਤੇਰੀ ਲਾਤ ਤਾਂ ਬੜੀ ਚੰਗੀ ਐ।
ਤੇ ਜਵਾਕ ਆ ਉਹਦਾ।
ਦੇਖ ਭਾਈ, ਜੇ ਬਾਲੇ ਕਰਦੀ ਆ ਨਾ ਵੀ ਮੈਨੂੰ ਚਾਹੀਦੇ ਆ ਪੈਸੇ, ਤੇਰਾ ਭਰਾ ਭਰਾ ਦੇ ਨਾਂ ਤੇ ਫਰਜ਼ ਬਣਦਾ, ਦਸ ਹਜ਼ਾਰ ਰੁਪਇਆ ਦੇ ਦਿਆਂਗੇ, ਲੈ ਜਾ।
ਕਿੰਨੇ?
ਦਸ ਹਜ਼ਾਰ।
ਦਸ ਹਜ਼ਾਰ ਕੁੜੇ, ਦੋ ਦੋ ਤਿੰਨ ਤਿੰਨ ਸੌ ਤਾਂ ਅੱਜ ਕੱਲ੍ਹ ਮੰਗਦੇ ਮੰਗਦੇ, ਮੈਂ ਤੁਹਾਡੇ ਮੰਗਣਾ ਹੀ ਹੈਗੀ। ਹਿੱਸਾ ਮੇਰੇ ਜ਼ਮੀਨ 'ਚ ਹਿੱਸਾ ਚਾਲੀ ਪੰਜਾਹ ਹਜ਼ਾਰ ਰੁਪਏ ਲੈ ਕੇ ਹਿੱਲੂੰਗੀ ਮੈਂ ਤਾਂ, ਪੰਜਾਹ ਹਜ਼ਾਰ ਚਾਹੀਦਾ।
ਦੇਖ ਜੇ ਫਿਰ ਹਿੱਸਾ ਹੈ ਤਾਂ ਫਿਰ ਐ ਥੋੜਾ ਹੁਣ ਘਰਾਂ ਇਕੱਠੇ ਹੀ ਚੱਕ ਕੇ ਦੇ ਦਈਏ, ਫੇਰ ਵੀ ਤਾਂ ਆਉਣੀ ਐ, ਫਿਰ ਆਉਣੋਂ ਹਟ ਜਾਏਂਗੀ।
ਹੂੰ ਫਿਰ ਭਾਈ ਜ਼ਮੀਨ ਵਟਾ ਕੇ ਲੈ ਜਾਂਦੀ ਆ, ਜੇ ਹਾਂ ਨਹੀਂ ਲੋਟਾਂ ਤਾਂ ਐ ਲੋਟ ਆਉਂਦੇ ਆ।
ਨਾ ਫਿਰ ਜ਼ਮੀਨ ਦਾ ਹਿੱਸਾ ਤਾਂ ਲੈ ਜਾਏਂਗੀ, ਫਿਰ ਬੜੇਂਗੀ ਕਿਹਦੇ ਆ ਕੇ ਦੁਬਾਰੇ?
ਮੈਂ ਤਾਂ ਰੱਜੀ ਤੇ ਹੀ ਜਿਹੜਾ ਮੇਰੇ ਅੱਜ ਨਹੀਂ ਆ ਕੇ ਖੜਦਾ ਦੁੱਖ ਦੇ ਸੁੱਖ ਦੇ, ਫਿਰ ਇਹੋ ਜਿਹੇ ਪੇਕਿਆਂ ਤੋਂ ਕੀ ਕਰਾਉਣਾਗਾ? ਜੇ ਭੈਣ ਭਾਈ ਵਰਤਦਾ ਹੋਵੇ ਨਾ ਕੋਈ, ਮਾਂ ਪਿਓ ਦੁੱਖ ਦੇ ਸੁੱਖ ਦੇ ਖੜੇ ਆ ਕੇ ਭਰਾ ਭਰਜਾਈ, ਫੇਰ ਹੀ ਪੇਕੇ ਚੰਗੇ ਲੱਗਦੇ ਹੁੰਦੇ ਹੈਗੇ।
ਮੈਂ ਤੈਨੂੰ ਦੱਸਾਂ, ਜਾਵਾਂ ਆਵਾਂਗੇ ਤਾਂ ਫੇਰ ਹੀ ਜੇ ਤੇਰੀ ਮਾਂ ਸਾਨੂੰ ਮੌਕਾ ਦੇਊਗੀ। ਜਦੋਂ ਅਸੀਂ ਜਾਣ ਦੀ ਰਹਿ ਕਰਦੇ ਆਂ ਵੀ ਕਿਰਨਾਂ ਕੋਲੇ ਜਾ ਕੇ ਆਉਂਦੇ ਆ, ਉਦੋਂ ਬੇਬੇ ਝੋਲਾ ਚੱਕ ਕੇ ਤੁਰ ਪੈਂਦੀ ਐ।
ਹੋ ਹੋਰ ਉਹ ਤੁਹਾਡੀ ਬਾਂਹ ਫੜਦੀ ਹੈਗੀ, ਉਹਨੂੰ ਤੁਸੀਂ ਗੋਹੇ ਕੂੜੇ ਵਾਲੀ ਬਣਾ ਰੱਖਿਆ ਹੈਗਾ।
ਫਿਰ ਹੁਣ ਮੈਂ ਬਿਮਾਰ ਆ, ਬਿਮਾਰ ਤੋਂ ਤਾਂ ਕਰੂ, ਜੇ ਤੇਰਾ ਕੁਝ ਦੁਖਣ ਲੱਗ ਜੇ ਤੇਰੀ ਸੱਸ ਵੀ ਤਾਂ ਕੰਮ ਕਰੂਗੀ।
ਭਾਈ ਮੇਰੀ ਗੱਲ ਸੁਣ ਲਾ, ਇੰਨਾ ਜ਼ਮੀਨ ਜਾਇਦਾਦ ਤੁਸੀਂ ਇੱਕ ਦੇ ਧਰ ਕੇ ਨੀ ਲੈ ਕੇ ਜਾਣਾ, ਕੋਈ ਗੋਹੇ ਕੂੜੇ ਵਾਲੀ ਲਾ ਲਓ ਨਾ, ਮੇਰੀ ਮਾਂ ਤੋਂ ਜ਼ਰੂਰ ਕਰਵਾਉਣਾ ਤੁਸੀਂ।
ਭਾਈ ਮੈਂ ਤਾਂ ਬੇਬੇ ਨੂੰ ਆਖਿਆ ਸੀ ਭਾਵੇਂ ਦਸ ਹਜ਼ਾਰ ਲੈ ਲੈ ਗੋਹੇ ਵਾਲੀ, ਪੁੱਛਿਆ ਜਦੋਂ ਕੋਈ ਮਿਲੀ ਨਹੀਂ, ਜੀਰੀ 'ਚ ਲੱਗ ਰਹੀਆਂ ਸਾਰੀਆਂ ਹੁਣ।
ਭਾਈ ਜੇ ਲਵਾਉਣੀ ਹੋਵੇ ਨਾ ਬੁੜੀ ਗੋਹੇ ਕੂੜੇ ਤੇ ਬਥੇਰਾ ਥਿਆ ਜਾਂਦੀ ਆ, ਪਰ ਜਦੋਂ ਪੈਸੇ ਲਾ ਕੇ ਨਹੀਂ ਰਾਜੀ ਹੈਗੇ ਗੇ।
ਦੇਖ ਮੈਂ ਤੈਨੂੰ ਦੱਸਾਂ, ਹੱਥ ਤੰਗ ਐ, ਐਵੇਂ ਬਾਹਲਾ ਜ਼ਿਆਦੇ ਉਹ ਨਾ ਕਰ, ਰੁਪਈਆ ਤੈਨੂੰ ਬਾਹਲਾ ਕਰਦੀ ਆ ਨਾ, ਚੱਲ ਅੱਧ ਦੇ ਦੇਣੇ ਅੜੀਏ, ਗੱਲ ਮੁਕਾ, ਜਿਵੇਂ ਕਹਿੰਦੇ ਹੁੰਦੇ ਅੱਧ ਤੇ ਫੈਸਲਾ ਕਰ ਲਾ, ਵੀਹ ਹਜ਼ਾਰ ਰੁਪਈਆ ਦੇ ਦਾਂਗੇ। ਤੇਰੇ ਬਾਈ ਨੂੰ ਕਹਿ ਦੇਣੀ ਆੜਤੀ ਤੋਂ ਫੜ ਕੇ ਲਿਆ ਦੂਗਾ, ਲੈ ਜੀ ਹੱਥਾਂ ਤੱਕਰ ਰਹਿ, ਹੱਥਾਂ ਤੱਕਰ ਤਾਂ ਰਹੇਗੀ।
ਆਏ ਤਾਂ ਮੈਂ ਰਹਿ ਪੂੰਗੀ, ਪਰ ਵੀਹ ਹਜ਼ਾਰ ਕੋਈ ਗੱਲ ਜਚੀ ਜੀ ਨਹੀਂ ਮੈਨੂੰ।
ਤੈਨੂੰ ਤਾਂ ਫਿਰ ਹੁਣ ਜੱਚਦੀ ਨਹੀਂ। ਜੇ ਭਾਈ ਤੈਨੂੰ ਵੀਹ ਹਜ਼ਾਰ ਨਹੀਂ ਜਚੀ, ਮੈਨੂੰ ਪੰਜਾਹ ਹਜ਼ਾਰ ਨਹੀਂ ਜਚਿਆ, ਫਿਰ ਅੱਧੇ ਲੈ ਜਾ।
ਚੱਲ ਫਿਰ ਭਾਈ ਐਂ ਕਰੋ, ਜਿਹੜੇ ਮੇਰੇ ਮਾਂ ਦਾ ਹਿੱਸਾ ਬਣਦਾਗਾ ਤੇ ਮੇਰਾ ਮੇਰਾ ਹਿੱਸਾ ਬਣਦਾਗਾ, ਜਾਂ ਤਾਂ ਹਿੱਸਾ ਦੇ ਦਿਓ ਜਾਂ ਭਾਈ ਠੇਕਾ ਆਉਂਦਾ ਜਿਹੜਾ ਮੇਰੀ ਮਾਂ ਦੇ ਹਿੱਸੇ 'ਚ, ਮੈਨੂੰ ਉਹ ਠੇਕੇ ਦਾ ਠੇਕੇ ਦਾ ਪੈਸਾ ਦੇ ਦਿਓ ਬਸ। ਮੈਂ ਵਰਤਾ ਚਾਹੇ ਮੇਰੀ ਮਾਂ ਵਰਤੇ, ਸਾਡੀ ਮਾਮਾ ਧੀਆਂ ਦੀ ਇੱਕੋ ਗੱਲ ਹੈਗੀ।
ਦੇਖ ਭਾਈ ਬੇਬੇ ਨਾਲ ਗੱਲ ਕਰ ਲੈਣੇ ਫਿਰ, ਜੇ ਬੇਬੇ ਠੇਕਾ ਮੰਗਦੀ ਐ ਫਿਰ ਬੇਬੇ ਰੋਟੀ ਨਹੀਂ ਨਾਲ ਖਾਂਦੀ, ਫਿਰ ਬੇਬੇ ਨੂੰ ਬੈਠਕ 'ਚ ਬੈਠਣਾ ਪਊਗਾ।
ਬੇਬੇ ਨੂੰ ਤਾਂ ਮੈਂ ਵੱਡ ਕਰਾ ਕੇ ਜਾਊਂਗੀ ਹੁਣ।
ਹਾਂ ਬਸ ਫਿਰ
ਹਾਂ ਜਦੋਂ ਭਾਈ ਮੇਰੀ ਗੱਲ ਸੁਣ ਲਾ, ਜਦੋਂ ਅੱਜ ਨਹੀਂ ਉਹਨੂੰ ਰੋਟੀ ਦਿੰਦੇ ਤੁਸੀਂ, ਅੱਜ ਉਹਨੂੰ ਹੋ ਸਿੱਟ ਰੱਖਿਆ ਹੈਗਾ ਧੁੱਪੇ, ਫਿਰ ਤੁਸੀਂ ਹੁਣ ਤੁਹਾਡੇ ਨਾਲ ਰਹਿ ਕੇ ਕੀ ਕਰੋਗੇ ਉਹ?
ਨਾ ਫਿਰ ਤੈਨੂੰ ਡਾਹਣੀਆਂ ਚੜਨ ਦੀ ਕੀ ਲੋੜ ਸੀ, ਠੇਕੇ ਮੰਗਣ ਦੀ ਕੀ ਲੋੜ ਸੀ, ਇੰਨੇ ਧੰਦੜੇ ਕਰਨ ਦੀ ਕੀ ਲੋੜ ਸੀ? ਸਿੱਧੀ ਕਹਿ ਦਿਓ ਨਾ ਵੀ ਜ਼ਮੀਨ ਦਾ ਹਿੱਸਾ ਮੰਗਦੀਆਂ, ਮੇਰੀ ਮਾਂ ਨੂੰ ਅੱਡ ਕਰਨਾ ਜਾਂ ਅੱਡ ਬਹਾਉਣਾ ਜਾਂ। ਤੇਰੀ ਮਾਂ ਨੇ ਤੇਰੇ ਕੋਲੇ ਕਰਿਆ ਫੋਨ ਵੀ ਹਰਪ੍ਰੀਤ ਹੋਈ ਪਈ ਆ ਬਿਮਾਰ, ਉਹ ਨਹੀਂ ਉੱਠਦੀ ਪੰਦਰਾਂ ਵੀਹ ਦਿਨ, ਮੈਨੂੰ ਕਰਨਾ ਪੈਂਦਾ ਕੰਮ, ਮੈਨੂੰ ਅੱਡ ਕਰ ਜਾ।
ਮੈਨੂੰ ਤਾਂ
ਤੇਰੀ ਮਾਂ ਅੱਡ ਹੋ ਜੇ, ਕੱਲ ਨੂੰ ਤੇਰੀ ਮਾਂ ਦਾ ਦੁੱਖੇ ਸੁੱਖੇ ਮੇਰੇ ਕੋਲੇ ਨਾ ਆਵੇ ਤੇਰੀ ਮਾਂ ਉਰੇ, ਤੂੰ ਸਾਂਭੀ ਆ ਕੇ ਲੈ ਲਾ।
ਨਾ ਉਹ ਤਾਂ ਚੱਲ ਮੈਂ ਸਾਂਭ ਲੂੰਗੀ, ਚੱਲ ਠੀਕ ਆ।
ਹਾਂ ਲੈ ਲੈ ਲੜ ਗਏ, ਗੱਲ ਮੁਕਾ ਦੇ।
ਪਹਿਲੀ ਗੱਲ ਤਾਂ ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਮੈਨੂੰ ਆਹ ਗੱਲਾਂ ਇਹ ਪਹਿਲਾਂ ਮਰੀ ਹੁੰਦੀ ਮੇਰੇ ਕੋਲ ਦੱਸਿਆ ਹੁੰਦਾ ਨਾ, ਇੱਥੋਂ ਤੱਕ ਗੱਲ ਪਹੁੰਚਦੀ ਨਹੀਂ ਸੀਗੀ, ਮੈਂ ਪਹਿਲਾਂ ਸੰਭਾਲ ਲੈਂਦੀ।
ਨਹੀਂ ਫਿਰ
ਇਹ ਅੱਜ ਆਈ ਨੂੰ ਮੈਨੂੰ ਸਾਰੀ ਗੱਲ ਦੱਸੀ, ਮੈਨੂੰ ਤਾਂ ਅੱਗ ਲੱਗੀ ਪਈ ਹੈਗੀ ਵੀ ਤੁਸੀਂ ਇਹੋ ਜਿਹੀਆਂ ਕਰਤੂਤਾਂ ਕਰਦੇ ਹੋਗੇ।
ਨਾ ਕੀ ਮਾੜੀ ਕਰਤੂਤ ਕਰਤੀ ਅਸੀਂ? ਤੇਰੀ ਮਾਂ ਚੰਗੀ ਭਲੀ ਏਸੀ ਚ ਉੱਠ ਕੇ ਗਈ ਹੈ ਮੇਰੇ ਕੋਲੇ, ਉੱਥੇ ਜਾ ਕੇ ਬਾਹਰ ਗਏ ਬੈਗੀ, ਤੇਰੇ ਉਹਨੇ ਕੰਨ ਭਰਤੇ ਵੀ ਮੈਨੂੰ ਤਾਂ ਅੰਦਰ ਨਹੀਂ ਵੜਨ ਦਿੰਦੀ।
ਹੁਣ ਭਾਈ ਮੈਨੂੰ ਨਹੀਂ ਪਤਾ ਉਹ ਝੂਠ ਬੋਲਦੇ ਆ ਕਿ ਤੁਸੀਂ ਝੂਠ ਬੋਲਦੇ ਹੋ। ਦੇਖ ਮੈਂ ਤਾਂ ਕਿੰਨੇ ਚਿਰਾਂ ਬਾਅਦ ਆਈ ਹੈਗੀ।
ਨਾ ਭਾਈ ਤੇਰੀ ਮਾਂ ਕਿੱਥੇ ਝੂਠ ਬੋਲਦੀ, ਝੂਠ ਤਾਂ ਅਸੀਂ ਬੋਲਦੇ ਹਾਂ। ਕਰ ਲੈ ਤੇਰੀ ਮਾਂ ਨਾਲ ਗੱਲ, ਜੇ ਤੇਰੀ ਮਾਂ ਨੂੰ ਮਨਜ਼ੂਰ ਹੈ ਤਾਂ ਅਸੀਂ ਕਰ ਦਾਂਗੇ ਅੱਡ ਭਾਈ, ਦੇ ਦਿਆਂਗੇ ਹਿੱਸਾ, ਨਿਮੇੜ ਦਿਆਂਗੇ।
ਬਸ ਭਾਈ ਫਿਰ ਅੱਡ ਕਰੋ ਗੱਲ ਨਿਬੇੜੋ।
ਦੇਖ ਹਿੱਸਾ ਤਾਂ ਤੇਰੀ ਮਿਲੂਗਾ ਜਿਹੜਾ ਤੇਰਾ ਹੈ।
ਤੇ ਕਿਉਂ ਮਾਂ ਦਾ?
ਤੇ ਤੇਰਾ ਤੇਰੇ ਨਾਂ ਰਹਿ ਗਿਆ।
ਤੇ ਮਾਂ ਦਾ? ਮਾਂ ਵੀ ਮੇਰੀ ਹੈਗੀ, ਜਦੋਂ ਤੁਸੀਂ ਅੱਡ ਹੀ ਕਰਤਾ ਫਿਰ ਉਹਨੂੰ ਤੁਸੀਂ ਕਿਵੇਂ ਉਹ ਕਰੋਗੇ ਪਾਸੇ?
ਦੇਖ ਮੈਂ ਤੈਨੂੰ ਦੱਸਾਂ, ਮਾਂ ਵਾਲਾ ਹਿੱਸਾ ਤਾਂ ਨਾ ਮਾਂ ਨੂੰ ਕਦੇ ਵੀ ਨਹੀਂ ਮਿਲਦਾ। ਮਾਂ ਵਾਲਾ ਤਾਂ ਅਸੀਂ ਆਪਦੇ ਨਾਂ ਲਵਾ ਲਿਆ, ਕੱਲ ਨਿਮੇੜਤੀ।
ਆਏ ਕਿਵੇਂ ਲਵਾ ਲਿਆ ਤੁਸੀਂ?
ਲਵਾ ਲਿਆ, ਬੇਬੇ ਨੂੰ ਪੁੱਛ ਲੈ, ਬੇਬੇ ਨੇ ਆਪ ਹੀ ਗੂਠਾ ਲਾਇਆ।
ਪੁੱਛ ਹੀ ਲੈਣੀ ਆ ਮੈਂ।
ਪੁੱਛ ਲੈ ਫਿਰ, ਸੱਦ ਲਾ, ਕਰ ਲਾ ਗੱਲ, ਕਹੇ ਜੇ ਮੁੱਕਰਦੀ ਹੋਈ।
ਮਾਂ ਕਰਦੀ ਆ ਗੱਲ ਉਹਦੇ ਨਾਲ ਮੈਂ। ਆਏ ਕਿਵੇਂ ਮੇਰੇ ਪੁੱਛੇ ਤੋਂ ਬਿਨਾਂ ਇਹ ਕਦਮ ਚੱਕ ਸਕਦੇ ਹੋ?
ਹਾਂ, ਕੀ ਕਹਿੰਦੇ ਦੱਸ, ਕੀ ਕਹਿੰਦੀ ਹੈ ਤੂੰ ਹੁਣ?
ਆਹ ਗੱਲ ਕੀ ਮੈਂ ਸੁਣ ਲਈ? ਤੂੰ ਜ਼ਮੀਨ ਇਹਨਾਂ ਦੇ ਨਾਂ ਚੜਾਤੀ?
ਮੈਂ ਕਿੱਥੋਂ ਨਾ ਚੜਾਈ ਹੈ ਇਹਨਾਂ ਦੀ ਜ਼ਮੀਨ?
ਕਹੇ ਇਹ ਤਾਂ ਕਹਿੰਦੇ ਹੈਗੇ ਕਿ ਮਾਂ ਨੇ ਸਾਡੇ ਹਿੱਸੇ ਨਾਂ ਚੜਾਤੀ ਜ਼ਮੀਨ।
ਦੇਖ ਲੈ, ਮੈਂ ਤਾਂ ਕੋਈ ਚੜਾਈ ਨਹੀਂ, ਕੀ ਪਤਾ ਮੈਨੂੰ ਕਾਹਦੇ ਅੰਗੂਠਾ ਲਵਾਇਆ ਹੋਊ ਇਹਨਾਂ ਨੇ।
ਮੈਨੂੰ ਤਾਂ ਐ ਨਹੀਂ ਸਮਝਦੀ ਤੂੰ ਬਹਿਬਤਾ ਕਰਦੇ ਕਿ ਇਹ ਬਹਿਬਤਾ ਕਰਦੇ ਹੈਗੇ।
ਮੈਂ ਤਾਂ ਇਹ ਕਰਦਾ, ਮੈਨੂੰ ਕਹਿੰਦਾ ਤੇਰੀ ਪਿੱਠ ਨੂੰ ਬਣਾਉਣੇ ਆਂਗੇ, ਉਦੋਂ ਅੰਗੂਠੇ ਲਵਾਏ ਨੇ ਮੇਰੇ ਇਹਨਾਂ ਨੇ ਕਰੀਏ ਚਾਰ ਸੌ ਵੀਹ ਮੇਰੇ ਨਾਲ।
ਕਿਵੇਂ ਮਰਜ਼ੀ ਕਰ ਲਿਆ ਬੇਬੇ, ਸਾਡੇ ਨਾਲ ਜ਼ਮੀਨ ਹੋਊਗੀ, ਸਾਡੀ ਜ਼ਮੀਨ ਸੀ, ਰੋਟੀ ਤੋਂ ਸਿੱਟੀ ਨਹੀਂ, ਰੋਟੀ ਤੈਨੂੰ ਦੇਵਾਂਗੇ, ਨਾ ਤੈਨੂੰ ਘਰੋਂ ਕੱਢੀਏ ਤੇ ਨਾ ਤੈਨੂੰ ਐ ਆਖੀਏ ਸਾਡੇ ਕੋਲੋਂ ਵਗ ਜਾ। ਰੋਟੀ ਮੈਂ ਤੈਨੂੰ ਕਹੇ ਜੀ ਮਰਜ਼ੀ ਰੋਟੀ ਖਾਓ ਵੀ ਰਸੋਈ ਆ ਪਿਆ ਫਰਿੱਜ, ਘਿਓ ਚੱਕ, ਦੁੱਧ ਚੱਕ, ਜੇ ਕਿਸੇ ਚੀਜ਼ ਤੋਂ ਰੋਕ ਲਾਉਣੀ ਹੈ ਤਾਂ ਦੱਸ, ਫਿਰ ਜ਼ਮੀਨ ਨਾਲ ਕਿਹੜਾ ਤਾਂ ਵਰਤਣਾ।
ਨਾ ਬਦਲਣ ਨਹੀਂ ਤੇ ਫਿਰ ਐ ਥੋੜੀ ਕੇ ਵੀ ਫਿਰ ਬੰਦੇ ਤਾਂ ਚੋਰੀਆਂ ਜ਼ਮੀਨ ਨਾਲ ਲਵਾ ਲਓ ਸਿਆਣੇ ਬਿਆਣੇ ਤੋਂ।
ਆਹ ਗੱਲ ਭਾਈ ਹੱਥ
ਦੇਖ ਭਾਈ,
ਦੇਖ ਲੈ ਕੀ ਕਰੀ ਮੇਰੇ ਨਾਲ।
ਤੁਹਾਡਾ ਮਾੜੀ ਆ।
ਜਮਾ ਨਹੀਂ ਸੀ ਕਰਦੇ ਚੋਰੀ, ਆ ਤੇਰੀ ਧੀ ਦੇ ਮਾਰਿਆਂ ਨੂੰ ਸਾਰਾ ਕੁਝ ਕਰਨਾ ਪਿਆ, ਹੈ ਨਹੀਂ ਤੇਰੀ ਧੀ ਕਿਸੇ ਕੰਮ ਦੀ।
ਬਸ ਦੇਖ ਲਈ ਤੂੰ ਇਹਨਾਂ।
ਹਾਂ
ਮੈਂ ਤਾਂ ਪਹਿਲਾਂ ਕ- ਕੀਤਾ ਨਹੀਂ ਸੀ ਇਹ ਸਾਰਾ ਕੁਝ ਤੁਹਾਡੇ ਨਾਲ, ਮੈਂ ਤਾਂ ਆਹ ਕਰਤੂਤਾ ਸੁਣ ਕੇ ਹੁਣ ਤਾਂ ਮੈਂ ਤੁਹਾਨੂੰ ਜਮੀ ਨਹੀਂ ਬਖਸ਼ਦੀ ਹੈਗੀ ਗੀ।
ਨਹੀਂ ਤੇਰੇ ਵਾਲਾ ਹਿੱਸਾ ਹੈ, ਲੈ ਜਾਣਾ ਤੂੰ ਹਿੱਸਾ ਲੈ ਜਾਣਾ, ਤੇਰੀ ਮਾਂ ਨੂੰ ਲੈ ਜਾ, ਗੱਲ ਨਿਮੇੜ ਅੜਗੇ। ਮੈਨੂੰ ਤਾਂ ਆਈ ਜਾਂਦੇ ਚੱਕਰ, ਮੈਥੋਂ ਤਾਂ ਨਹੀਂ ਬੋਲਿਆ ਜਾਂਦਾ, ਮੈਥੋਂ ਤਾਂ ਤੁਸੀਂ ਜਿੱਤੀਆਂ ਨਹੀਂ ਜਾਂਦੀਆਂ ਮਾਵਾਂ ਧੀਆਂ।
ਤੂੰ ਤਾਂ ਤੂੰ ਤਾਂ ਕਦੋਂ ਦਾ।
ਮੈਂ ਤਾਂ ਦੇਖ ਅੰਦਰ ਜਾਨੀ ਆ, ਜਿਹੜਾ ਕੁਛ ਲੈਣਾ ਨਾ ਬੇਬੇ ਲੈ ਲਾ। ਜੇ ਤੂੰ ਐਂ ਹੀ ਕਰਨਾ ਵੀ ਠੇਕਾ ਲੈਣਾ ਕੁੜੀ ਵਾਲੀ ਜ਼ਮੀਨ ਦਾ, ਤੇ ਫਿਰ ਬੈਠ ਕੇ ਬਹਿ ਜਾ ਜਾ ਕੇ। ਤੇ ਜੇ ਤੂੰ ਸਾਡੇ ਬੰਨੀ ਰਹੇਂਗੀ, ਸਾਡੇ ਬੰਨੀ ਕੁਛ ਮਰਜ਼ੀ ਖਾ ਪੀ ਕੁਛ ਕਰ, ਮੈਂ ਤੈਨੂੰ ਕਿਸੇ ਚੀਜ਼ ਤੋਂ ਰੋਕਦੀ ਨਹੀਂ, ਉਹ ਤੇਰਾ ਫੈਸਲਾ।
ਆ ਫਿਰ ਬੁੜੀ ਕੋਲ ਕਿਤੇ ਬੁੜੀ ਕੋਲ ਕੁਛ ਹੈ ਹੀ ਨਹੀਂ, ਹੱਥ ਬ- ਵੱਢਲੇ ਬੁੜੀ ਦੇ। ਹੁਣ ਇਹਨਾਂ ਨੇ ਕੀ ਕਰਾਉਣਾ ਬੁੜੀ ਤੋਂ? ਹੁਣ ਤਾਂ ਇਹਨਾਂ ਨੂੰ ਆਏ ਵੀ ਜੇ ਕਰਾ ਬੁੜੀ ਬ- ਅੱਡ ਹੋ ਕੇ ਬਹਿ ਜੇ ਵਧੀਆ ਲੋਟ ਹੈ।
ਹੁਣ ਭਾਈ ਮੈਨੂੰ ਤਾਂ ਕੋਈ ਹੱਲ ਨਹੀਂ ਦੀਂਦਾ ਹੈਗਾ ਜਿਹੜਾ।
ਬੇਬੇ ਮੈਨੂੰ ਐਂ ਦੱਸ, ਅਸੀਂ ਤੈਨੂੰ ਅੱਡ ਨੂੰ ਕਦੇ ਕਿਹਾ ਕਿਹਾ?
ਅੱਜ ਫਿਰ ਹੁਣ ਆਪ ਹੀ ਹੋਊਗੀ ਕਦੋਂ ਤੁਸੀਂ ਕੁੜੀ ਨੂੰ ਨਹੀਂ ਕੋਈ ਚੀਜ਼ ਦਿੰਦੇ, ਕੁੜੀ ਦੇ ਨਹੀਂ ਜਾਂਦੇ ਆਉਂਦੇ ਕੋਈ ਵਿਆਹ ਤਿਉਹਾਰ।
ਭਾਈ ਮੇਰੀ ਗੱਲ ਸੁਣ ਲਓ, ਮੇ ਮੇਰੀ ਗੱਲ ਸੁਣ ਲਓ, ਤੂੰ ਆਪਦੀ ਜ਼ਮੀਨ ਲਵਾਤੀ ਇਹਨਾਂ ਦੇ ਨਾਂ, ਠੀਕ ਆ?
ਕੁੜੀ ਨੂੰ ਹੁਣ ਕਹਿ ਤਾਂ ਦਿੱਤਾ ਵੀ ਭਾਈ ਵੀਹ ਹਜ਼ਾਰ ਰੁਪਇਆ ਲੈ ਜਾਂਦੇ ਆ ਫਿਰ ਨਾ।
ਠੀਕ ਹੈ
ਇਹ ਕਹਿੰਦੀ ਤੈਨੂੰ ਰੋਟੀ ਦੇਵਾਂਗੇ, ਸਾਰਾ ਕੁਝ ਕਰਾਂਗੇ। ਭਾਈ ਹੁਣ ਆਪਦੀ ਆਪ ਨਿਬੜੋ, ਮੇਰੇ ਤਾਂ ਗੱਲ ਵੱਸੋਂ ਬਾਹਰ ਆ, ਮੈਨੂੰ ਮੇਰਾ ਹਿੱਸਾ ਦੇ ਦਿਓ ਨਾ ਮੈਂ ਅੱਜ ਆਵਾਂ। ਮੇਰੀ ਤਾਂ ਮਾਂ ਵੀ ਚਤਰਾਈਆਂ ਕਰਦੀ, ਤੁਸੀਂ ਵੀ ਚਤਰਾਈਆਂ ਕਰਦੇ ਹੋ, ਖਬਰ ਹੈ ਕੌਣ ਸੱਚਾ ਤੇ ਕੌਣ ਝੂਠਾ। ਮੈਂ ਤਾਂ ਚੱਲੀ, ਮੇਰੇ ਆਰਡਰ ਆ ਜਾਣਗੇ ਤੁਹਾਡੇ ਕੋਲੇ।
ਦੇਖ ਬੇਬੇ, ਚੁੱਪ ਕਰਕੇ ਚੁੱਪ ਕਰਕੇ ਸਾਡੇ ਕੋਲੇ ਬੈਠੀ ਰਹਿ, ਚੁੱਪ ਕਰਕੇ ਰੋਟੀ ਖਾਈ ਜਾ। ਰੋਟੀ ਤੋਂ ਤੈਨੂੰ ਨਹੀਂ ਦਿੰਦੀ ਜਵਾਬ, ਤੇ ਕੁੜੀ ਮੰਗਦੀ ਹੈ ਤੇਰੀ ਹਿੱਸਾ, ਜੇ ਹਿੱਸਾ ਲੈ ਜਾਂਦੀ ਹੈ ਨਾ ਲੈ ਜੇ। ਮੈਂ ਤੈਨੂੰ ਦੱਸਾਂ, ਨਾ ਮੈਂ ਤੈਨੂੰ ਜਾਣ ਦੇਵਾਂ ਨਾ ਮੈਂ ਜਾਵਾਂ। ਦੇਖ ਲੈ ਹੁਣ ਤੂੰ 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 ਦੱਸ ਦੇ ਵੀ ਤੂੰ ਸਾਡੇ ਬੰਨੀ ਹੈ ਕਿ ਕੁੜੀ ਬੰਨੀ ਹੈ।
ਨਾ ਬਸ ਫਿਰ ਕੁੜੀ ਕਹਿੰਦੀ ਫਿਰ ਕੁੜੀ ਨੂੰ ਹਿੱਸਾ ਦਿਓ ਭਾਈ ਕਿਹੜਾ, ਨਹੀਂ ਫਿਰ ਉਹਨੂੰ ਕੁੜੀ ਨੂੰ ਪੈਸੇ ਦਿਆ ਕਰੋ ਤੇ ਠੇ- ਠੇਕਾ ਦੇ ਦਿਆ ਕਰੋ।
ਓਹੋ, ਉਹ ਵੀਹ ਹਜ਼ਾਰ ਕਹਿਤਾ, ਏਸੀ ਦਾ। ਮੈਨੂੰ ਐਂ ਦੱਸ, ਜੇ ਕੁੜੀਆਂ ਆਉਂਦੀਆਂ ਛੁੱਟੀਆਂ ਚ ਆ ਗਈਆਂ, ਅਗਲਾ ਪੰਜ ਚਾਰ ਹਜ਼ਾਰ ਦਾ ਲੀੜਾ ਕੱਪੜਾ ਲੈ ਕੇ ਦਿੰਦਾ। ਅਸੀਂ ਵੀਹ ਹਜ਼ਾਰ ਰੁਪਏ ਮੰਨੀ ਜਾਂਦੇ ਆ। ਚੱਲ ਤੂੰ ਜ਼ਿਆਦੇ ਕਰਦੀ ਆ ਨਾ, ਪੱਚੀ ਦੇ ਦਿਆਂਗੇ। ਕਹਿ ਦੇ ਤੇਰੀ ਧੀ ਨੂੰ ਪੱਚੀ ਹਜ਼ਾਰ ਰੁਪਏ ਲੈ ਕੇ ਵਿਦਾ ਹੋ ਜੇ, ਹਿੱਸਾ ਫੇਰ ਦੇਖਾਂਗੇ। ਤੇ ਤੂੰ ਚੁੱਪ ਕਰਕੇ ਬੈਠੀ ਰਹਿ, ਮੈਂ ਤੈਨੂੰ ਦੱਸਾਂ।
ਤੂੰ ਤਾਂ ਫਿਰ ਅੱਧ ਤੇ ਆ ਗਈ ਹਰਪ੍ਰੀਤ, ਉਹ ਤਾਂ ਪੰਜਾਹ ਮੰਗੀ ਜਾਂਦੀ ਆ, ਤੂੰ ਪੱਚੀ ਆਖੀ ਜਾਂਦੀ ਆ। ਫਿਰ ਜੇ ਜੇ ਪੰਜਾਹ ਹੀ ਦੇ ਦਿਆਂ ਫਿਰ ਕੀ ਗੱਲ ਹੈ? ਫਿਰ ਕੀ ਠੇਕਾ ਮੰਗਣ ਲੱਗੀ ਹੈਗੀ?
ਪੰਜਾਹ ਹਜ਼ਾਰ ਤਾਂ ਦੇ ਦਿਆਂਗੇ, ਫਿਰ ਤੇਰੀ ਕੁੜੀ ਨੂੰ ਐ ਕਹਿੰਦੀ ਸਾਡੇ ਵਰਗੇ ਨਾ ਆਵੇ।
ਨਾ ਫੇਰ ਜੇ ਸਾਲ ਚ ਠੇਕਾ ਜਾਣ ਲੱਗ ਗਈ, ਹਾੜੀ ਸੋਹਣੀ ਠੇਕਾ ਜਾਇਆ ਕਰੂ, ਫੇਰ ਕਿੰਨੇ ਪੰਜਾਹ ਦੇਵਾਂਗੇ?
ਹਾਂ। ਦੇਖ ਬੇਬੇ, ਧੀ ਪਿੱਛੇ ਲੱਗ ਕੇ ਤੂੰ ਠੇਕਾ ਮੰਗਦੀ ਐ, ਨਹੀਂ ਮੰਗਦੀ ਐ ਤੇਰੀ ਧੀ। ਦੋਨੇ ਮਾਵਾਂ ਧੀਆਂ ਠੇਕਾ ਮੰਗਦੀਆਂ ਹੁਣ ਤੁਸੀਂ।
ਭਾਈ ਮੰਗਾਂਗੇ ਫਿਰ ਕਿਤੇ ਕੋਈ ਤੁਸੀਂ ਅਮ, ਕਿਸੇ ਗੱਲ ਦੀ ਕੋਈ ਉਹੀ ਨਹੀਂ ਕਰਦੇ, ਆਪ ਹੀ ਮੰਗਾਂਗੇ ਫਿਰ।
ਹਾਂ।
ਹੁਣ ਕੋਈ ਕੁੜੀ ਨੂੰ ਨਹੀਂ ਤੁਸੀਂ ਸਿਆਣਦੇ, ਜਵਾਕਾਂ ਨੂੰ ਨਹੀਂ ਇੱਥੇ ਆਇਆਂ ਨੂੰ ਸਿਆਣਦੇ, ਮਾ- ਨੱਕ ਬੁੱਲ ਕੱਢਣ ਲੱਗ ਜਾਂਦੇ ਹੋਗੇ, ਫਿਰ ਜਵਾਕ ਦੀ ਠੇਕਾ ਹੀ ਮੰਗੂ ਹੁਣ।
ਮੰਗ ਲੈ ਫਿਰ, ਲੈ ਲੈ ਠੇਕਾ, ਤੇਰੀ ਕੁੜੀ ਵਾਲਾ ਮਿਲ ਜੂਗਾ, ਤੇਰੇ ਵਾਲਾ ਤਾਂ ਕੰਮ ਹੋ ਗਿਆ ਖਤਮ। ਤਾਂ ਹੀ ਕਰਿਆ ਤੁਹਾਡੀ ਦੀਂਦੀ ਸੀ ਬੱਦਲ ਬਾਈ।